ASI ਹੁੰਦਾ ਸੀ ਮੋਹਾਲੀ ਦੇ ਵਿੱਚ। ਉਹਨੇ ਮੈਨੂੰ ਇੱਥੋਂ ਤੱਕ ਕਿਹਾ ਵੀ ਤੇਰੇ ਵਰਗੇ ਕਾਮਰੇਡ ਨੂੰ ਨਾ ਮੈਂ ਗੋਲੀ ਮਾਰ ਕੇ ਅੰਬ ਦੀ ਜੜ ਨਾਲ ਲਾ ਦਿੰਦਾ ਤੇ ਤੇਰੀ ਲਾਸ਼ ਵੀ ਨਹੀਂ ਲੈਣ ਆਉਣੀ ਕਿਸੇ ਨੇ।
ਇੱਕ ਆਈਜੀ ਚੰਡੀਗੜ੍ਹ ਦੇ ਉਹ ਤੁਹਾਨੂੰ ਕਹਿ ਜਾਂਦੇ ਆ ਕਿ ਤੂੰ ਜਿਹੜੀ ਕੰਮ ਕਰਦਾ ਹੈ, ਉਹ ਕਹਿੰਦੇ ਨਹੀਂ, ਤੂੰ ਪੱਤਰਕਾਰ ਦੇ ਭੇਸ ਵਿੱਚ ਖਾੜਕੂ ਹੈ।
ਪੁਲਿਸ ਵਾਲੇ ਰੋਜ਼ ਹੀ ਰਹਿੰਦੇ ਸੀ ਵੀ ਇਹ ਜੀ ਨਕਸਲਾਈਟ ਭਰਤੀ ਕਰ ਲਿਆ ਤੁਸੀਂ। ਉਹ ਕਹਿੰਦੇ ਸੀ ਚੰਦੂ ਮਾਜਰਾ ਜਿੰਨਾ ਚਿਰ ਹੈ ਓਨਾ ਚਿਰ ਤਾਂ ਮੈਂ ਤਾਂ ਕੁਝ ਨਹੀਂ ਕਰ ਸਕਦਾ, ਜਿੱਦੇ ਉਹ ਨਾ ਰਿਹਾ ਫਿਰ ਮੈਂ ਇਹਨੂੰ ਹਟਾ ਦੂੰ। ਇੱਥੇ ajit singh sandhu SSP ਸੀ, ਉਹਨਾਂ ਨੇ ਘਰ ਦੇ ਵਿੱਚ ਬੈਠੇ ਖਾੜਕੂਆਂ ਨੂੰ ਉੱਤੋਂ ਬੰਬ ਪਾੜ ਕੇ, ਬੰਬ ਸਿੱਟ ਕੇ, ਅੱਗ ਲਾ ਕੇ ਉਹਨਾਂ ਨੂੰ ਕੱਢਿਆ।
ਪੁਲਿਸ ਵਾਲੇ ਔਖੇ ਵੀ ਹੁੰਦੇ ਹੋਣਗੇ ਕਿ ਜਿਹੜੀਆਂ ਗੱਲਾਂ ਅਸੀਂ ਹੋਰ ਕੁਝ ਕਹਿਣਾ ਚਾਹੁੰਦੇ ਆ, ਪੇਸ਼ ਕੁਝ ਕਰਨਾ ਚਾਹੁੰਦੇ ਆ, ਤੁਸੀਂ ਤਾਂ ਸਾਡਾ ਭੇਤ ਹੀ ਖੋਲੀ ਜਾਂਦੇ ਹੋ।
ਬਹੁਤੇ ਮੁਕਾਬਲੇ ਉਹ ਸੀ ਵੀ ਜਿਹੜੇ 'ਚ ਪੁਲਿਸ ਫੜੇ ਹੋਏ ਸੀ ਬੰਦੇ ਤੇ ਉਹਨੂੰ ਮੁਕਾਬਲੇ ਦਾ ਰੂਪ ਦਿੰਦੇ ਸੀ। ਵੀ ਇੱਕ ਪਾਸੇ ਖਾੜਕੂ ਧੀਆਂ ਦਾ ਮਤਲਬ ਵਸਾਉਣ ਦੀਆਂ ਗੱਲਾਂ ਕਰਦੇ ਨੇ, ਉਦੋਂ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੋਈ ਸੀ ਵੀ ਧੀਆਂ ਨੂੰ ਵਸਾਓ ਤੇ ਜਿਹੜੇ ਬੰਦੇ ਨਹੀਂ ਲੈ ਕੇ ਜਾਂਦੇ ਸਾਨੂੰ ਦੱਸੋ, ਅਸੀਂ ਲਿਆਵਾਂਗੇ। ਇਹ ਤਿੰਨ ਬੰਦੇ ਮੈਂ ਕਿਹਾ ਉਹ ਤਾਂ ਧੀਆਂ ਦੇ ਘਰ ਉਜਾੜ ਗਏ ਤੇ ਇਹਨਾਂ 'ਚ ਕੋਈ ਨਾ ਟਾਊਟ ਸੀ ਨਾ ਕੋਈ ਸ਼ਰਾਬੀ। ਉਹ ਤੀਜੇ ਦਿਨ ਮੇਰੇ ਦਫ਼ਤਰ ਦੇ ਵਿੱਚ ਇੱਕ ਸਲਿੱਪ ਧਰ ਗਿਆ, ਕਹਿੰਦਾ ਹੁਣ ਤੂੰ ਇਹ ਅਖੰਡ ਪਾਠ ਦਾ ਭੋਗ ਤੂੰ ਪਾਵੇਂਗਾ ਕਿ ਫਿਰ ਮੈਨੂੰ ਪਾਉਣਾ ਪਊਗਾ ਆ ਕੇ। ਕੋਈ ਕਹਿੰਦਾ ਸੀ ਵੀ ਉਹ sumedh saini ਦੇ ਨਾਲ ਵੀ ਜਿਵੇਂ ਉਹਦੇ ਨਾਲ ਤਾਲਮੇਲ ਵੀ ਸੀ, ਪਰ ਉਹਨੂੰ ਹਫ਼ਤੇ ਬਾਅਦ ਉਹਨੂੰ ਮਾਰਤਾ ਫੜ ਕੇ।
ਕਿ ਪੱਤਰਕਾਰ ਆ ਜਿਹੜਾ, ਉਹ ਪੱਤਰਕਾਰ ਦੇ ਭੇਸ ਵਿੱਚ ਖਾੜਕੂ ਹੈ। ਜਦੋਂ ਇਸ ਤਰ੍ਹਾਂ ਦਾ ਤੁਹਾਨੂੰ ਟੈਗ ਮਿਲ ਗਿਆ, ਉਦੋਂ ਮਨ 'ਚ ਕੀ ਆਇਆ?
ਇੱਕ ਸਮਾਂ ਇਹ ਸੀ ਵੀ ਪਿੱਛੇ ਪੁਲਿਸ ਆ ਕੇ ਬਹਿ ਜਾਂਦੀ ਸੀ ਤੇ ਮੂਹਰੇ ਖਾੜਕੂ ਆਉਂਦੇ। ਮੈਂ ਰੋਜ਼ ਦਾ ਕੰਮ ਸੀ ਇਹ ਵੀ ਉਹਨਾਂ ਨੇ ਆਉਣਾ ਹੀ ਆਉਣਾ, ਪ੍ਰੈਸ ਨੋਟ ਦੇਣਾ, ਤੇ ਪੁਲਿਸ ਵਾਲਿਆਂ ਨੂੰ ਇਹ ਹੁੰਦਾ ਸੀ ਵੀ ਮਤਲਬ ਇੱਥੇ ਮਾਰਾਂਗੇ ਤੇ ਇਹਨਾਂ ਚੋਂ ਕਿਹੜਾ ਮਰਦਾ ਉਹ ਤਾਂ ਪਤਾ ਨਹੀਂ, ਵੀ ਮੈਨੂੰ ਜ਼ਰੂਰ ਮਾਰਨਗੇ। ਘਰੋਂ ਨਿਕਲ ਕੇ ਇਹ ਪਤਾ ਹੁੰਦਾ ਨਹੀਂ ਸੀ ਵੀ ਸ਼ਾਮ ਨੂੰ ਘਰ ਆਇਆ ਜਾਣਾ ਕਿ ਨਹੀਂ ਆਇਆ ਜਾਣਾ।
ਤੁਹਾਡੇ ਘਰ ਨੂੰ ਤਕਰੀਬਨ 200 ਪੁਲਿਸ ਮੁਲਾਜ਼ਮਾਂ ਨੇ ਘੇਰਾ ਪਾ ਲਿਆ ਸਾਰੇ ਪਾਸਿਓਂ, ਤੁਸੀਂ ਘਰ 'ਚ ਇਕੱਲੇ ਹੋ, ਤੁਹਾਡੇ ਤੇ ਬੰਦੂਕਾਂ ਤਾਣ ਦਿੱਤੀਆਂ ਗਈਆਂ।
ਮੇਰੇ ਘਰ ਨੂੰ ਕਈ ਵਾਰੀ ਘੇਰਾ ਪਾਇਆ। ਚਾਰ ਜਣੇ ਮਤਲਬ ਸਿੱਧੀਆਂ ਮਤਲਬ ਗੰਨਾਂ ਉਹਨਾਂ ਦੇ ਤਾਣੀਆਂ ਹੋਈਆਂ, ਕਹਿੰਦੇ ਵੀ sukhdev singh patwari, ਮੈਂ ਆ ਕਿਹਾ ਵੀ ਮੈਨੂੰ ਦੱਸ ਤਾਂ ਦਿਓ ਤੁਸੀਂ ਕੀ ਕਰਨਾ ਹੈ। ਕਹਿੰਦੇ ਕੋਈ ਨਾ ਲੱਗ ਜੂ ਪਤਾ, 2-4 ਦਿਨਾਂ 'ਚ ਪਤਾ ਲੱਗ ਜੂ ਆਪੇ। ਮੈਂ ਕਿਹਾ ਵੀ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਵੀ ਆ ਮੇਰੇ ਘਰੇ ਆ ਛਾਪਾ ਮਾਰਿਆ ਵੀ। ਮੇਰਾ ਐਡੀਟਰ ਸੀ ਉਦੋਂ ਹਰਭਜਨ ਲਾਲ ਵੀ, ਕਹਿੰਦਾ ਮੈਂ ਤੈਨੂੰ ਪਹਿਲਾਂ ਕਿੰਨੀ ਵਾਰੀ ਕਹਿ ਚੁੱਕਿਆ ਵੀ ਮੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਆਪਣੀਆਂ ਭਾਰ ਦੇਖ ਕੇ ਤੁਰੀ। ਆਈ ਜੀ ਗੁਪਤਾ ਕੋਲੇ ਜਦੋਂ ਗਿਆ, ਤੂੰ ਕਹਿੰਦਾ ਆਪਦੇ ਆਪ ਦੱਸ ਦੇ, ਤੂੰ ਤਾਂ ਮਤਲਬ ਖਾੜਕੂਆਂ ਦੇ ਭੇਸ 'ਚ, ਪੱਤਰਕਾਰੀ ਦੇ ਭੇਸ 'ਚ ਖਾੜਕੂ ਆ। ਉਹਨੇ ਫੋਨ ਕੀਤਾ SSP sumedh saini ਨੂੰ ਤੇ ਉਹ ਕਹਿੰਦਾ ਜੀ ਤੁਸੀਂ ਬੈਠੋ। ਮੈਂ ਫਿਰ ਉੱਥੋਂ ਮੈਂ ਕਿਹਾ ਵੀ ਮੈਂ ਚੱਲਿਆ ਹੁਣ ਤੇ ਤੁਸੀਂ ਜੋ ਕਰਨਾ ਉਹ ਫਿਰ ਆ ਜਾਓ।
ਕਿਤਾਬ ਖਾਕੀ ਖਾੜਕੂ ਤੇ ਕਲਮ, ਉਹ ਕਹਾਣੀਆਂ ਜਿਹੜੀਆਂ ਹੁਣ ਸਾਹਮਣੇ ਅਸੀਂ ਲੈ ਕੇ ਆ ਰਹੇ ਹਾਂ, ਉਸ ਦੇ ਵਿੱਚੋਂ ਅੱਜ ਜਿਹੜੀ ਕਹਾਣੀ ਨਾਲ ਰੂਬਰੂ ਕਰਾਵਾਂਗੇ, ਉਸ ਪੱਤਰਕਾਰ ਦੀ ਗੱਲ ਕਰਾਂਗੇ ਜਿਸ ਨੇ ਆਪਣੀ ਸ਼ੁਰੂਆਤ ਵਿਦਿਆਰਥੀ ਰਾਜਨੀਤੀ ਤੋਂ ਲੈ ਕੇ ਪੱਤਰਕਾਰ ਬਣਨ ਤੱਕ ਦਾ ਸਫ਼ਰ ਤੈਅ ਕੀਤਾ। ਖਾਸ ਕਰਕੇ ਟ੍ਰਿਬਿਊਨ ਅਦਾਰੇ ਨੇ ਲੰਮਾ ਸਮਾਂ ਉਹਨਾਂ ਨੇ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਪੱਤਰਕਾਰੀ ਕੀਤੀ, ਪਰ ਪੁਲਿਸ ਦੇ ਵੱਲੋਂ, ਖਾੜਕੂਆਂ ਦੇ ਵੱਲੋਂ ਜਾਂ ਹੋਰ ਕਿਹੜੇ-ਕਿਹੜੇ ਹੋਰ ਚੈਲੰਜ ਆਏ ਜਦੋਂ ਉਹ ਪੱਤਰਕਾਰੀ ਕਰ ਰਹੇ ਸਨ, ਤੇ ਪੁਲਿਸ ਵੱਲੋਂ ਇੱਥੋਂ ਤੱਕ ਵੱਡੇ ਅਫਸਰਾਂ ਵੱਲੋਂ ਉਸ ਪੱਤਰਕਾਰ ਨੂੰ ਕਹਿ ਦਿੱਤਾ ਗਿਆ ਕਿ ਤੂੰ ਪੱਤਰਕਾਰੀ ਦੇ ਭੇਸ ਵਿੱਚ ਖਾੜਕੂ ਹੈ। ਤਾਂ ਪੱਤਰਕਾਰ ਦੇ ਭੇਸ ਵਿੱਚ ਖਾੜਕੂ ਕਿਉਂ ਕਿਹਾ ਗਿਆ, ਇਸ ਦੇ ਪਿੱਛੇ ਕਾਰਨ ਕੀ ਸੀ, ਕਿਹੜੇ ਵੱਡੇ ਵੱਡੇ ਮੁਕਾਬਲੇ ਹੋਏ ਜਿਹੜੇ ਇਹਨਾਂ ਨੇ ਆਪਣੀ ਅੱਖੀਂ ਗੋਲੀਆਂ ਚੱਲਦੀਆਂ ਵੀ ਦੇਖੀਆਂ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਕਿਤਾਬ ਖਾਕੀ ਖਾੜਕੂ ਤੇ ਕਲਮ ਦੇ ਵਿੱਚ ਇਹਨਾਂ ਦੀ ਕਹਾਣੀ ਵੀ ਦਰਜ ਹੈ। ਮੈਂ ਗੱਲ ਕਰ ਰਿਹਾ ਸੀਨੀਅਰ ਪੱਤਰਕਾਰ sukhdev singh patwari ਹੋਰਾਂ ਦੀ। ਪਟਵਾਰੀ ਸਾਹਿਬ, ਤੁਹਾਡਾ ਵਿਦਿਆਰਥੀ ਰਾਜਨੀਤੀ ਦੇ ਵਿੱਚੋਂ ਸਫ਼ਰ ਹੁੰਦਾ ਹੁੰਦਾ ਪੱਤਰਕਾਰੀ ਵਾਲੇ ਪਾਸੇ ਆਇਆ, ਕਿਵੇਂ ਸ਼ੁਰੂਆਤ ਹੋਈ, ਇਹ ਸਾਰੀਆਂ ਗੱਲਾਂ। ਉਹ ਕਿਹੜਾ ਦੌਰ ਸੀ, ਕਿਹੜਾ ਸਾਲ ਸੀ ਜਦੋਂ ਪਹਿਲੀ ਵਾਰੀ ਤੁਸੀਂ ਇਸ ਪਾਸੇ ਪੈਰ ਧਰਿਆ ਔਰ ਦੇਖਿਆ ਕਿ ਇਹ ਤਾਂ ਬੜਾ ਹੀ ਜ਼ਿਆਦਾ ਚੈਲੰਜ ਵਾਲਾ ਔਰ ਵੱਡਾ ਵਿਸਥਾਰ ਵਾਲਾ ਕੰਮ ਹੈ?
ਮੈਂ 1973 ਤੋਂ ਲੈ ਕੇ 1986 ਤੱਕ ਇਹ ਕਹਿ ਲਓ ਵੀ ਮੈਂ ਵਿਦਿਆਰਥੀ ਰਾਜਨੀਤੀ 'ਚ ਰਿਹਾ ਤੇ ਵਿਦਿਆਰਥੀ ਰਾਜਨੀਤੀ ਦੀ ਵੀ ਮੈਂ ਗੌਰਮੈਂਟ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਐਡਮਿਸ਼ਨ ਲਈ ਪ੍ਰੈਪ 'ਚ।
ਜੀ।
ਉਦੋਂ ਸਾਡੇ ਇਲਾਕੇ ਦੇ ਵਿੱਚ ਇਹ ਹੁੰਦਾ ਸੀ ਵੀ ਨਾਭੇ ਕੋਈ ਮੁੰਡਾ ਨਾ ਪੜ੍ਹਨ ਆਇਓ, ਉੱਥੇ ਤਾਂ ਜਾਣ ਸਾਰ ਨਕਸਲਾਈਟ ਬਣ ਜਾਂਦੇ ਨੇ। ਤੇ ਮਤਲਬ ਆਲੇ ਦੁਆਲੇ Samana college, Sangrur college, Sunam college, ਸਾਡੇ ਪਿੰਡਾਂ ਦੇ ਵੀ ਉੱਧਰ ਹੁੰਦੇ ਸੀ, ਪਰ ਮੈਂ ਕੁਦਰਤੀ ਫੇਰ ਨਾਭੇ ਕਾਲਜ ਵਿੱਚ ਹੀ ਆਇਆ। ਤੇ ਜਿਹੜੀ ਗੱਲ ਕਹਿੰਦੇ ਸੀ ਅਸੀਂ ਵੀ ਉਹ ਬਸ, ਤੇ ਇੱਕ ਸਾਲ ਤੋਂ ਬਾਅਦ ਅਸੀਂ ਵੀ ਉਹ ਲਾਈਨ ਦੇ ਵਿੱਚ ਆ ਗਏ।
ਉਧਰ ਨੂੰ ਉਤਰ ਗਏ।
ਤੇ ਉਹ ਲਾਈਨ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਮੈਂ ਇੱਕ ਮੈਂਬਰ, ਮੁੱਢਲੇ ਮੈਂਬਰ ਤੋਂ ਲੈ ਕੇ ਮਤਲਬ ਜਨਰਲ ਸੈਕਟਰੀ ਤੱਕ PSU ਦਾ ਰਿਹਾ।
ਜੀ।
ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਬਹੁਤ ਕੇਸ ਕੂਸ ਪਾਤੇ ਵੱਡੇ, ਮਤਲਬ ਜਿਹਦੇ 'ਚ ਆਪਾਂ ਕਹਿ ਲਓ ਵੀ ਜਿਹੜੇ ਅੱਜ ਦੇ ਸਾਰੀਆਂ ਧਾਰਾਵਾਂ ਖਾੜਕੂਆਂ ਦੇ ਹੋਰਾਂ ਦੇ, ਉਹ ਸਾਡੇ ਤੇ 1977 80 ਦੇ ਵਿੱਚ ਲੱਗੀਆਂ ਹੋਈਆਂ ਸੀ।
ਤੁਸੀਂ ਵਿਦਿਆਰਥੀ ਸੀ ਤੇ ਪੜ੍ਹਦੇ ਪੜ੍ਹਦੇ ਹੀ ਤੁਹਾਡੇ ਤੇ ਪਰਚੇ ਦਰਜ ਹੋ ਗਏ।
ਪਰਚੇ ਵੀ ਦਰਜ ਹੋਏ ਤੇ ਮੈਂ ਮਤਲਬ 3 ਜੇਲ੍ਹਾਂ 'ਚ ਵੀ ਰਿਹਾ। ਪਹਿਲੀ ਵਾਰੀ ਮੈਂ ਜੇਲ੍ਹ 'ਚ ਮਤਲਬ ਨਾਭੇ ਜੇਲ੍ਹ 'ਚ ਰਿਹਾ।
ਜੀ।
ਉੱਥੇ ਪੁਲਿਸ ਨੇ ਇੱਕ ਬੰਦਾ, ਕੋਈ ਮਤਲਬ ਗਰੀਬ ਬੰਦਾ ਸੀ, ਕੋਈ ਅਮਲੀ ਸੀ, ਉਹਨੂੰ ਪੁੱਛਦੇ ਪੁੱਛਦੇ ਕੁੱਟਮਾਰ ਕਰਤੀ ਜ਼ਿਆਦਾ ਤੇ ਉਹ ਮਰ ਗਿਆ। ਤੇ ਮਰ ਕੇ ਉਹਨੂੰ ਲਾਵਾਰਸ ਲੈ ਕੇ ਉਹਦੀ ਲਾਸ਼ ਚੱਕੇ ਜਾਂਦੇ ਸੀ। ਅਸੀਂ ਉਹ ਉਹਨਾਂ ਤੋਂ ਪੁਲਿਸ ਤੋਂ ਲਾਸ਼ ਖੋਹ ਕੇ ਉਹਨੂੰ ਕਿਹਾ ਵੀ ਇਹ 'ਤੇ FIR ਦਰਜ ਕਰੋ ਜਿਨ੍ਹਾਂ ਨੇ ਮਾਰਿਆ।
ਤੇ ਉੱਥੇ ਪੁਲਿਸ ਤੇ ਸਾਡੇ ਵੱਲੋਂ ਪੁਲਿਸ ਦੀ ਜ਼ਿਆਦਾ ਕੁੱਟਮਾਰ ਹੋ ਗਈ, ਸਾਡੇ ਵੱਲੋਂ ਕੁੱਟਮਾਰ ਜ਼ਿਆਦਾ ਹੋ ਗਈ ਤੇ 30-35 ਪੁਲਿਸ ਵਾਲੇ ਬੰਦੇ ਫੱਟੜ ਹੋ ਗਏ, ਜਿਹਦੇ ਤੋਂ ਬਾਅਦ ਮੇਰੇ ਤੇ ਉਹਨਾਂ ਨੇ 307 ਦਾ ਕੇਸ ਪਾ ਕੇ ਮੈਨੂੰ ਫੜ ਕੇ ਉਹਨਾਂ ਨੇ ਅੰਦਰ ਕਰਤਾ ਨਾਭੇ ਜੇਲ੍ਹ 'ਚ। ਪਰ ਉਹ ਸ਼ਾਰਟ ਲਿਵਡ ਸੀ, ਮੈਂ 3 ਦਿਨ ਰਿਹਾ ਤੇ 3 ਦਿਨ ਬਾਅਦ ਤਿੰਨੇ ਦਿਨ ਹੀ ਨਾਭਾ ਬੰਦ ਰਿਹਾ। ਤੇ ਲੋਕਾਂ ਦੀ ਮੰਗ ਇਹ ਸੀ ਵੀ ਜਿੰਨਾ ਚਿਰ ਉਹ ਬਾਹਰ ਨਹੀਂ ਆਉਂਦਾ, ਅਸੀਂ ਉਹਨੂੰ ਉਹਦੀ ਲਾਸ਼ ਨਹੀਂ ਦੇਣੀ, ਉਹਨੂੰ ਫੂਕਣ ਨਹੀਂ ਦੇਣਾ। ਮੈਨੂੰ ਮਤਲਬ ਗੁਰਦਰਸ਼ਨ ਸਿੰਘ ਉਦੋਂ ਐਮਰਜੈਂਸੀ ਦੇ ਵਿੱਚ ਫੂਡ ਸਪਲਾਈ ਮਿਨਿਸਟਰ ਸੀ, ਉਹਨਾਂ ਨੇ ਆ ਕੇ ਉੱਥੇ ਸ਼ਾਮ ਨੂੰ ਜੇਲ੍ਹ ਚੋਂ ਮੈਨੂੰ ਵੀ ਲਿਆਂਦਾ, ਇੱਕ ਫੰਕਸ਼ਨ ਕੀਤਾ ਵੱਡਾ ਨਾਭੇ ਸ਼ਹਿਰ 'ਚ, ਉਹਨੂੰ ਦੇਵੀ ਦਿਆਲਾ ਚੌਂਕ ਕਹਿੰਦੇ ਨੇ, ਮੈਨੂੰ ਯਾਦ ਆ। ਉੱਥੇ ਮੈਨੂੰ ਵੀ ਲਿਆਂਦਾ ਤੇ ਉੱਥੇ ਉਹਨੇ ਐਲਾਨ ਕੀਤਾ ਵੀ sukhdev patwari ਤੋਂ ਅਸੀਂ ਕੇਸ ਵਾਪਸ ਲੈਂਦੇ ਹਾਂ ਤੇ ਹੁਣ ਤੁਸੀਂ ਇਹਨੂੰ ਫੂਕਣ ਦਿਓ। ਤੇ ਉਹਦੇ ਨਾਲ ਜਾ ਕੇ ਅਸੀਂ ਉਹਦਾ ਸੰਸਕਾਰ ਕਰਾਇਆ ਤੇ ਉਹ ਮੇਰਾ ਕੇਸ ਵਿਡਰਾ ਹੋਇਆ।
ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਪਹਿਲਾਂ ਸ਼ੁਰੂਆਤੀ ਦੌਰ 'ਚ ਹੀ ਦੇਖ ਲਈਆਂ, ਫਿਰ ਉਹ ਕਿਹੜਾ ਸਮਾਂ ਸੀ ਜਦੋਂ ਪੱਤਰਕਾਰੀ ਵੱਲ ਵੀ ਦਸਤਕ ਕਰ ਲਈ ਔਰ ਉੱਥੇ ਵੀ ਜਦੋਂ ਮੁਕਾਬਲਿਆਂ ਦੀਆਂ ਰਿਪੋਰਟਿੰਗ ਕੀਤੀ, ਹੋਰ ਬਹੁਤ ਸਾਰੇ ਚੈਲੰਜ ਆਏ। ਪੁਲਿਸ ਵਾਲੇ ਇਹ ਵੀ ਸੁਣਨ 'ਚ ਆਇਆ, ਤੁਹਾਡੀ ਕਹਾਣੀ 'ਚ ਵੀ ਲਿਖਿਆ ਹੋਇਆ ਕਿ ਇੱਕ ਆਈਜੀ ਚੰਡੀਗੜ੍ਹ ਦੇ ਉਹ ਤੁਹਾਨੂੰ ਕਹਿ ਜਾਂਦੇ ਆ ਕਿ ਤੂੰ ਜਿਹੜੀ ਕੰਮ ਕਰਦਾ ਹੈ, ਤੁਸੀਂ ਤਾਂ ਕਹਿੰਦੇ ਸੀ ਮੈਂ ਤੇ ਆਪਣਾ ਕੰਮ ਕਰਦਾ, ਪੇਸ਼ਾ ਮੇਰਾ ਪੱਤਰਕਾਰੀ, ਉਹ ਕਹਿੰਦੇ ਨਹੀਂ ਤੂੰ ਪੱਤਰਕਾਰ ਦੇ ਭੇਸ ਵਿੱਚ ਖਾੜਕੂ ਹੈ।
ਦੇਖੋ, ਮੈਂ 86 ਤੋਂ ਬਾਅਦ ਇੱਥੇ ਚੰਡੀਗੜ੍ਹ 'ਚ ਆਇਆ ਸੀ।
ਜੀ।
ਚੰਡੀਗੜ੍ਹ 'ਚ ਆਉਣ ਦਾ ਸਬੱਬ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬਣਿਆ। ਇਹ ਅਸੀਂ ਪਹਿਲਾਂ ਇਕੱਠੇ ਪੜ੍ਹਦੇ ਸੀ।
ਜੀ।
ਇਹ ਉਦੋਂ ਕੁਦਰਤੀ ਮਤਲਬ ਕੋਆਪਰੇਸ਼ਨ ਮਿਨਿਸਟਰ ਸੀ।
ਜੀ।
ਇਹਨੇ ਕਿਤੇ ਮਿੱਤਰ ਦੋਸਤਾਂ 'ਚ ਕਿਤੇ ਗੱਲ ਕਰੀ ਵੀ ਪਟਵਾਰੀ ਨੂੰ ਕਿਹਾ ਯਾਰ ਮੈਨੂੰ ਮਿਲੇ, ਤੇ ਮੈਂ ਇੱਥੇ ਆਇਆ, ਇਹਨੇ ਮੈਨੂੰ ਕੋਆਪਰੇਟਿਵ ਬੈਂਕ 'ਚ ਕਲਰਕ ਲਵਾਤਾ। 6 ਕੁ ਮਹੀਨੇ ਇੱਥੇ ਕਲਰਕ ਹੀ ਰਹੇ। ਉੱਥੇ ਵੀ ਪੁਲਿਸ ਵਾਲੇ ਰੋਜ਼ ਹੀ ਰਹਿੰਦੇ ਸੀ ਵੀ ਇਹ ਜੀ ਨਕਸਲਾਈਟ ਭਰਤੀ ਕਰ ਲਿਆ ਤੁਸੀਂ MD ਦੇ ਆਲੇ ਦੁਆਲੇ। ਉਹ MD ਦਾ ਵੀ ਇਹੀ ਹੁੰਦਾ ਸੀ, ਆਹਲੂਵਾਲੀਆ ਹੁੰਦਾ ਸੀ MD ਇੱਥੇ ਕੋਆਪਰੇਟਿਵ ਬੈਂਕ ਦਾ। ਉਹ ਕਹਿੰਦੇ ਸੀ ਚੰਦੂਮਾਜਰਾ ਜਿੰਨਾ ਚਿਰ ਹੈ ਉਨਾ ਚਿਰ ਤਾਂ ਮੈਂ ਤਾਂ ਕੁਛ ਨਹੀਂ ਕਰ ਸਕਦਾ, ਜਿੱਦੇ ਉਹ ਨਾ ਰਿਹਾ ਫਿਰ ਮੈਂ ਇਹਨੂੰ ਹਟਾ ਦੂੰ। ਚਲੋ ਉਹ ਕੁਦਰਤੀ ਸਰਕਾਰ ਟੁੱਟ ਗਈ ਬਰਨਾਲਾ ਸਾਹਿਬ ਦੀ, ਤੇ ਆਪਾਂ ਵੀ ਮੁੜ ਕੇ ਮੈਂ ਨਾ ਨੌਕਰੀ ਕਰਨੀ ਸੀ ਨਾ ਆਪਾਂ ਨੌਕਰੀ ਵਾਲਾ ਬੈਂਟ ਆਫ ਮਾਈਂਡ ਸੀ। ਮੇਰੇ ਨਾਲ ਦੇ ਬਹੁਤ ਬੰਦਿਆਂ ਨੇ ਨੌਕਰੀਆਂ ਕੀਤੀਆਂ, ਮੈਨੂੰ ਕਹਿੰਦੇ ਸੀ ਤੂੰ ਵੀ ਭਰ ਦੇ, 4-5-5 ਲੱਖ ਰੁਪਈਆ ਵੀ ਮਿਲਿਆ, ਪਰ ਮੈਂ ਕਿਹਾ ਮੈਂ ਨੌਕਰੀ ਨਹੀਂ ਕਰਨੀ। ਮੈਨੂੰ ਜਿਹੜਾ ਟਿਫਨ ਚੱਕ ਕੇ ਨਾ ਘਰੋਂ ਲਿਆ ਕੇ ਤੇ ਉੱਥੇ ਬੈਠ ਕੇ ਖਾਣਾ ਮੈਨੂੰ ਇਹ ਔਖਾ ਲੱਗਦਾ, ਮੈਂ ਇਹ ਬੰਦਾ ਇਸ ਲਾਈਨ ਦਾ ਹੈ ਨਹੀਂ। ਉਹ ਤੋਂ ਬਾਅਦ ਫਿਰ ਮੈਂ ਇੱਕ ਅਖਬਾਰ 'ਚ ਲੱਗ ਗਿਆ।
ਜੀ।
ਉਹ ਮਤਲਬ ਡੇਲੀ ਅਖਬਾਰ ਸੀ, ਪਰ ਉਹ ਕੋਈ ਬਾਹਰ ਨਹੀਂ ਸੀ। ਤੇ ਉਹ ਅਖਬਾਰ 'ਚ ਕੰਮ ਕਰਦੇ ਕਰ ਮੈਂ ਉਹ ਆਰਟੀਕਲ ਲਿਖਦਾ ਸੀ। ਫਿਰ ਮੈਨੂੰ ਆਪਣੇ ਗੁਲਜ਼ਾਰ ਸਿੰਘ ਸੰਧੂ ਐਡੀਟਰ ਸੀਗੇ ਪੰਜਾਬੀ ਟ੍ਰਿਬਿਊਨ ਦੇ, ਮੈਨੂੰ ਇਹਨਾਂ ਦੀ ਇੱਕ ਚਿੱਠੀ ਆਈ।
ਜੀ। ਟ੍ਰਿਬਿਊਨ,
ਉਹ ਚਿੱਠੀ 'ਚ ਆ ਵੀ ਤੁਸੀਂ ਸੁਖਦੇਵ ਸਿੰਘ, ਤੁਸੀਂ ਸਾਡੇ ਨਾਲ ਜੇ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਬਹੁਤ ਵਧੀਆ ਲਿਖਦੇ ਹੋ, ਜੇ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਹੋ, ਜੁੜਨਾ ਚਾਹੁੰਦੇ ਹੋ, ਤੁਸੀਂ ਮੈਨੂੰ ਮਿਲੋ।
ਮੈਂ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਮੈਨੂੰ ਚੰਡੀਗੜ੍ਹ ਤੋਂ ਰਿਪੋਰਟਰ ਰੱਖ ਲਿਆ ਇੱਥੋਂ।
ਸੁਣਨ 'ਚ ਇਹ ਵੀ ਆਇਆ, ਤੁਹਾਨੂੰ ਪਹਿਲਾਂ ਸਟੇਸ਼ਨ ਲੁਧਿਆਣਾ ਪਟਿਆਲਾ ਭੇਜਣਾ ਚਾਹੁੰਦੇ ਸੀ, ਤੁਸੀਂ ਕਿਹਾ ਮੈਨੂੰ ਇੱਥੇ ਹੀ ਰੱਖ ਲਓ।
ਮੈਨੂੰ ਉਹਨਾਂ ਨੇ ਇਹ ਕਿਹਾ ਵੀ ਸਾਡਾ ਪਹਿਲਾਂ ਤੋਂ ਹੀ ਉਹਨੇ ਕਿਹਾ ਵੀ ਤੁਹਾਨੂੰ ਡਿਸਟ੍ਰਿਕਟ ਰਿਪੋਰਟਰ ਪਟਿਆਲਾ ਲੁਧਿਆਣਾ ਬਣਾਉਣਾ, ਕਿਉਂਕਿ ਸਾਡੇ ਲੈਫਟਿਸਟ ਉੱਥੇ ਬਹੁਤ ਨੇ, PAU engineering college, ਤੇ ਉੱਥੇ ਸਾਡਾ ਅਖਬਾਰ ਬਹੁਤ ਲੱਗਦਾ, ਵੀ ਤੁਸੀਂ ਉੱਥੇ ਜਾ ਕੇ ਜਦ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਰਿਪੋਰਟਿੰਗ ਵਧੀਆ ਕਰਦੇ ਹੋ, ਲਿਖ ਸਕਦੇ ਹੋ, ਤੇ ਤੁਸੀਂ ਲੁਧਿਆਣੇ ਜਾਓ। ਮੈਂ ਕਿਹਾ ਜੀ ਮੈਂ ਚੰਡੀਗੜ੍ਹ ਤੋਂ ਲੁਧਿਆਣੇ ਨਹੀਂ ਜਾਣਾ। ਫਿਰ ਕਹਿੰਦੇ ਵੀ ਪਟਿਆਲੇ ਦਾ ਵੀ ਇਹੀ ਹਾਲ ਹੈ, ਪੰਜਾਬੀ ਯੂਨੀਵਰਸਿਟੀ 'ਚ ਵੀ ਇਹੀ ਹੈ, ਉੱਥੇ ਵੀ ਸਾਡੇ ਸਰੋਜ ਸਰਹੰਦੀ ਉਹ ਵੀ ਉਹ ਆ ਵਿਚਾਰੇ, ਉਹਨੂੰ ਵੀ ਉਹ ਤੋਂ ਵੀ ਯੂਨੀਵਰਸਿਟੀ ਨਹੀਂ ਕਵਰ ਹੁੰਦੀ, ਤੂੰ ਉੱਥੇ ਚਲਾ ਜਾ, ਉਹ ਤਾਂ ਤੇਰੇ ਪਿੰਡਾਂ ਦੇ ਨੇੜੇ ਹੈ। ਮੈਂ ਕਿਹਾ ਵੀ ਮੈਂ ਨਹੀਂ ਜਾਣਾ, ਮੈਂ ਚੰਡੀਗੜ੍ਹ ਹੀ ਰਹਿਣਾ। ਮੈਂ ਕਿਹਾ ਇੱਥੇ ਵੀ ਤਾਂ ਤੁਹਾਡੇ ਬੰਦਾ ਕਿਹੜਾ ਕੋਈ ਬਹੁਤ ਉਹ ਹੈ ਵੀ ਇੱਥੇ ਯੂਨੀਵਰਸਿਟੀ ਜਿਹੜਾ ਕਵਰ ਕਰਦਾ, ਉਹ ਵੀ ਮਤਲਬ ਅੰਤਰ ਸਿੰਘ ਹੁੰਦੇ ਸੀ, ਉਹ ਵੀ ਬਹੁਤ ਘੱਟ ਪੜ੍ਹੇ ਲਿਖੇ ਸੀ। ਮੈਂ ਕਿਹਾ ਮੈਨੂੰ ਇੱਥੇ ਵੀ ਤਾਂ ਤੁਹਾਡੀ ਯੂਨੀਵਰਸਿਟੀ ਉਹੀ ਹਾਲ ਹੈ। ਕਹਿੰਦੇ ਠੀਕ ਹੈ ਤੇਰੀ ਗੱਲ। ਮੈਨੂੰ ਕਹਿੰਦੇ ਚੱਲ ਠੀਕ ਹੈ, ਤੈਨੂੰ ਚੰਡੀਗੜ੍ਹ ਤੋਂ ਰੱਖਿਆ। ਉਹਨਾਂ ਨੇ ਮੈਨੂੰ ਚੰਡੀਗੜ੍ਹ ਵੀ ਰੱਖਿਆ, ਉਸੇ ਦਿਨ ਮੇਰਾ I card ਵੀ ਬਣਾਤਾ ਤੇ ਸਭ ਕਹਿੰਦੇ ਚੱਲ ਤੇਰੇ ਬਾਰੇ ਸਾਨੂੰ ਕੋਈ ਉਹ ਨਹੀਂ ਵੀ ਤੈਨੂੰ ਕੋਈ ਪਰਖਣਾ ਕੁਛ ਨਹੀਂ, ਤੂੰ ਕੰਮ ਸ਼ੁਰੂ ਕਰ ਬਸ।
ਜੋ ਉਹ ਕਿਹੜਾ ਜਦੋਂ ਕੰਮ ਸ਼ੁਰੂ ਕਰ ਦਿੱਤਾ, ਮੋਹਾਲੀ ਚੰਡੀਗੜ੍ਹ ਦਾ ਮੁਕਾਬਲਾ ਸੀ, ਜਦੋਂ ਉਹਨੂੰ ਰਿਪੋਰਟ ਕੀਤਾ ਤੇ ਤੁਹਾਨੂੰ ਪਹਿਲੀ ਵਾਰੀ ਲੱਗਿਆ ਕਿ ਭਾਵੇਂ ਬਹੁਤ ਕੁਝ ਪਹਿਲਾਂ ਵੇਖ ਲਿਆ ਸੀ, ਪਰ ਕੋਈ ਇਹੋ ਜਿਹੀ ਘਟਨਾ ਜਿਹੜੀ ਮੋਹਾਲੀ ਦੇ ਵਿੱਚ ਹੋਏ ਮੁਕਾਬਲੇ ਦੀ ਹੋਵੇ, ਜਿਹੜੀ ਤੁਸੀਂ ਰਿਪੋਰਟ ਕੀਤੀ, ਅਜੇ ਵੀ ਯਾਦ ਆ?
ਮੋਹਾਲੀ ਦੇ ਵਿੱਚ ਕੋਈ ਇੱਕ ਮੁਕਾਬਲਾ ਥੋੜ੍ਹਾ ਹੋਇਆ।
ਜੀ।
ਮੋਹਾਲੀ ਤਾਂ ਮੋਹਾਲੀ ਰੋਪੜ ਸੀ ਉਦੋਂ ਜ਼ਿਲ੍ਹਾ, ਮਤਲਬ ਇੱਥੇ ਤਾਂ ਮੁਕਾਬਲੇ ਹੀ ਮੁਕਾਬਲੇ ਸੀ।
ਜੀ। ਹੂੰ।
ਦੇਖੋ ਇੱਥੇ ਮੋਹਾਲੀ ਦੇ ਵਿੱਚ 7 ਫੇਜ਼ ਦੇ ਵਿੱਚ ਇੱਕ ਆ ਨਾਲ ਹੀ ਪਿੰਡ ਆ ਇੱਥੇ, ਉੱਥੋਂ ਦਾ ਖਾੜਕੂ ਸੀ, ਉਹਦਾ ਮੁਕਾਬਲਾ ਪੁਲਿਸ ਨੇ ਬਣਾਇਆ 7 ਫੇਜ਼ ਸਕੂਟਰ ਮਾਰਕੀਟ ਦੇ ਸਾਹਮਣੇ।
ਜੀ।
ਇੱਕ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਭਰਾ ਦਾ ਬੇਟਾ ਸੀ, ਉਹਦਾ ਮੁਕਾਬਲਾ ਬਣਿਆ ਇੱਥੇ, ਉਹ ਵੀ ਇੱਥੇ ਮੋਹਾਲੀ ਦੇ ਵਿੱਚ ਹੀ ਮਤਲਬ ਬਣਿਆ।
ਜੀ। ਜੀ।
ਅੱਛਾ, ਇਹ ਤੋਂ ਬਿਨਾਂ ਇੱਕ ਦੇੜੀ ਪਿੰਡ ਦੇ ਵਿੱਚ ਮੁਕਾਬਲਾ ਬਣਿਆ।
ਹੂੰ।
ਇੱਕ ਆ ਨਾਲ ਹੀ ਪਿੰਡ ਹੈ ਧਰਮਗੜ੍ਹ, ਇੱਥੇ ajit singh sandhu SSP ਸੀ, ਉਹਨਾਂ ਨੇ ਘਰ ਦੇ ਵਿੱਚ ਬੈਠੇ ਖਾੜਕੂਆਂ ਨੂੰ ਉੱਤੋਂ ਬੰਬ ਪਾੜ ਕੇ, ਬੰਬ ਸਿੱਟ ਕੇ, ਅੱਗ ਲਾ ਕੇ ਉਹਨਾਂ ਨੂੰ ਕੱਢਿਆ ਤੇ ਉਹ ਮਤਲਬ ਮਰਨ ਵਾਲਿਆਂ 'ਚ ਮੇਨ ਬੰਦਾ ਹੈਪੀ ਧੰਗੇੜਾ ਸੀ ਤੇ ਮੈਂ ਉਹਦੀ ਰਿਪੋਰਟਿੰਗ ਕੀਤੀ, ਉਹ ਵੀ ਮਤਲਬ ਉਹਨਾਂ ਨੇ ਇਹ ਇੱਥੇ ਮੁਕਾਬਲਾ ਬਣਿਆ।
ਜੀ। ਹੂੰ। ਹੂੰ।
ਆ 5 ਫੇਜ਼ ਦੇ ਵਿੱਚ ਇੱਥੇ ਪ੍ਰਿੰਸੀਪਲ ਤਰਲੋਚਨ ਸਿੰਘ ਹੁੰਦੇ ਸੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ, ਉਹਨਾਂ ਦਾ ਬੇਟਾ ਸੀ ਕਿੱਡ, ਉਹਦਾ ਮੁਕਾਬਲਾ ਇਹ ਨਹੀਂ ਉੱਥੇ ਬੰਦਾ ਹੋਰ ਮਾਰਿਆ, ਮੁਕਾਬਲਾ ਉਹਦਾ ਇਹ ਕਿਹਾ ਜੀ ਕਿੱਡ ਭੱਜ ਗਿਆ, ਪਰ ਕਿੱਡ ਅੱਜ ਤੱਕ ਨਹੀਂ ਨਾ ਉਹ ਭੱਜਿਆ ਸੀ ਨਾ ਹੋਰ ਸੀ।
ਹੂੰ। ਹੂੰ।
ਉਦੋਂ ਹਰਕ੍ਰਿਸ਼ਨ ਸਿੰਘ ਕਾਹਲੋਂ SSP Ropar ਸੀ, ਉਹ ਉਹਦੀ ਅਗਵਾਈ 'ਚ ਹੋਇਆ ਸੀ।
ਹੂੰ। ਜੀ।
ਉਹ ਵੀ ਮਤਲਬ ਇੱਥੇ ਮੁਕਾਬਲਿਆਂ ਦਾ ਤਾਂ ਇੱਥੇ ਚੰਡੀਗੜ੍ਹ ਦੇ ਵਿੱਚ ਬਾਸ਼ਕੂ ਸ਼ੈਲਟਰ ਦੇ ਵਿੱਚ ਮੱਧ ਮਾਰਗ ਦੇ ਉੱਤੇ ਇਹ ਉਧਰ ਜਗਰਾਉਂ ਕੋਲੇ ਪਿੰਡ ਅਖਾੜਾ, ਉੱਥੋਂ ਦਾ ਬੰਟੀ ਬੰਟੀ ਸੀ ਮੇਨ, ਬਹੁਤ ਮਤਲਬ ਨਾਮੀ ਖਾੜਕੂ, ਉਹ ਉੱਥੇ ਮੁਕਾਬਲਾ ਕੀਤਾ।
ਨਾਮੀ ਖਾੜਕੂ।
ਉਹ ਮੈਂ ਉੱਥੇ ਮਤਲਬ ਮੁਕਾਬਲੇ ਤਾਂ ਰੋਜ਼ ਦੀ ਕਹਾਣੀ ਸੀ ਇੱਥੇ।
ਪਰ ਉਹ ਮੁਕਾਬਲੇ ਰੋਜ਼ ਦੀ ਕਹਾਣੀਆਂ ਨੂੰ ਜਦੋਂ ਤੁਸੀਂ ਖਬਰਾਂ ਦਾ ਰੂਪ ਦੇ ਦਿੰਦੇ ਸੀ, ਲੋਕਾਂ ਤੱਕ ਪਹੁੰਚਦੀ ਸੀ, ਪਾਠਕਾਂ ਤੱਕ, ਪੁਲਿਸ ਵਾਲੇ ਔਖੇ ਵੀ ਹੁੰਦੇ ਹੋਣਗੇ ਕਿ ਜਿਹੜੀਆਂ ਗੱਲਾਂ ਅਸੀਂ ਹੋਰ ਕੁਝ ਕਹਿਣਾ ਚਾਹੁੰਦੇ ਹਾਂ, ਪੇਸ਼ ਕੁਝ ਕਰਨਾ ਚਾਹੁੰਦੇ ਹਾਂ, ਤੁਸੀਂ ਤਾਂ ਸਾਡਾ ਭੇਤ ਹੀ ਖੋਲੀ ਜਾਂਦੇ ਹੋ।
ਮੈਂ ਤੁਹਾਨੂੰ ਇੱਕ ਵੱਡਾ ਮੁਕਾਬਲਾ ਜਿਹੜਾ ਮੈਂ ਦੱਸ ਗਿਆ, ਉਹ 7 ਫੇਜ਼ ਦੇ ਵਿੱਚ ਇੱਥੇ ਗੁਰਜੰਟ ਸਿੰਘ ਰਾਜਸਥਾਨੀ ਦਾ ਵੀ ਹੋਇਆ ਸੀ, ਜਿਹਨੂੰ ਮੈਂ ਕਵਰ ਕੀਤਾ, ਜਿਹੜਾ ਮਤਲਬ ਇੱਥੇ ਮਾਰਿਆ ਤੇ ਜਿਹਦੇ ਤੇ ਦੂਜੇ ਦਿਨ ਉਹ ਮਤਲਬ ਮੈਂ ਉਹ ਖਬਰ ਦੀ ਸਾਰੀ ਰਿਪੋਰਟਿੰਗ ਕੀਤੀ ਵੀ ਕਿਵੇਂ ਘਟਨਾ ਵਾਪਰੀ।
ਜੀ
ਦੂਜੇ ਦਿਨ ਗਵਰਨਰ ਆਇਆ ਇੱਥੇ, ਇੱਥੇ MP ਹੁੰਦੀ ਸੀ ਬਿਮਲ ਕੌਰ ਖਾਲਸਾ, ਤੇ ਮੇਰੇ ਨਾਲ ਤਾਂ ਪੁਲਿਸ ਦਾ ਇੱਕ ਤੈਅ ਰਵੱਈਆ ਸੀ ਵੀ ਯਾਰ ਉਹਨੂੰ ਨੇੜੇ ਨਹੀਂ ਲੱਗਣ ਦੇਣਾ, ਵੀ ਉਹ ਤਾਂ ਪੁੱਠਾ ਲਿਖੂਗਾ ਤੇ ਉਹ ਕਰੋ।
ਜੀ ਜੀ। ਹੂੰ
ਮੈਂ ਕੁਦਰਤੀ ਨਾਲ ਜੇ ਗਵਰਨਰ ਨੇ ਆਉਣਾ, ਮੈਂ ਬਿਮਲ ਖਾਲਸਾ ਨੂੰ ਕਿਹਾ ਵੀ ਮੈਨੂੰ ਜਿਵੇਂ ਮਰਜ਼ੀ ਕਰੀ, ਮੈਨੂੰ ਇੱਕ ਵਾਰੀ ਲੰਘਾਉਣਾ ਤੇ ਮੈਨੂੰ ਪੁਲਿਸ ਵਾਲੇ ਧੱਕ ਕੇ ਬਾਹਰ ਨਾ ਕੱਢਣਾ।
ਹੂੰ
ਤੇ ਉਹ ਕਹਿੰਦੇ ਠੀਕ ਹੈ, ਤੁਸੀਂ ਮੇਰੇ ਮੂਹਰੇ ਮੂਹਰੇ ਰਹੋ।
ਹੂੰ।
ਤੇ ਉਵੇਂ ਗਵਰਨਰ ਕੋਲੇ ਗਏ ਤੇ ਗਵਰਨਰ ਨੇ ਉੱਥੇ ਜੋ ਬੋਲੇ ਤੇ ਉੱਥੇ ਲੋਕਾਂ ਨੇ ਕੁਐਸਚਨ ਕਰੇ, ਤੇ ਉਹ ਰਿਪੋਰਟਿੰਗ ਵੀ ਮਤਲਬ ਮੁਕਾਬਲੇ ਦੀ ਜਿਹੜੀ ਅਸਲੀਅਤ ਕੀ ਸੀ ਤੇ ਪੁਲਿਸ ਨੇ ਕਿਵੇਂ ਬਣਾਇਆ, ਉਹ ਸਾਰਾ ਮਤਲਬ ਇਹ ਕਹਿ ਲਓ ਤੁਸੀਂ ਵੀ ਇਹ ਤਾਂ ਰਾਜਸਥਾਨੀ ਵਾਲਾ ਤਾਂ ਐਕਚੁਅਲ ਸੀ ਵੀ ਇਹ ਘਰ ਚੋਂ ਭੱਜਿਆ ਤੇ ਨਿਕਲਿਆ ਤੇ ਮੁਕਾਬਲਾ ਹੋਇਆ, ਮਾਰਿਆ, ਉਹਦੇ ਕੋਲੇ ਕੁਛ ਹੈ ਨਹੀਂ ਸੀ। ਪਰ ਬਹੁਤੇ ਮੁਕਾਬਲੇ ਉਹ ਸੀ ਵੀ ਜਿਹੜੇ 'ਚ ਪੁਲਿਸ ਫੜੇ ਹੋਏ ਸੀ ਬੰਦੇ ਤੇ ਉਹਨੂੰ ਮੁਕਾਬਲੇ ਦਾ ਰੂਪ ਦਿੰਦੇ ਸੀ।
ਮਤਲਬ ਨਾਮ ਤੇ ਸਥਾਨ ਹੀ ਬਦਲਦਾ ਸੀ, ਬਾਕੀ ਕਹਾਣੀਆਂ ਇੱਕੋ ਜਿਹੀਆਂ ਰਹਿੰਦੀਆਂ ਸੀ।
ਮੈਂ ਕਿਹਾ ਜੀ ਇਹ ਘਟਨਾ ਇਸ ਗੱਲ ਤੇ ਵੀ ਮੇਰੇ ਨਾਲ SSP Chandra Shekhar ਸੀ ਰੋਪੜ ਦਾ।
ਜੀ
ਅਸੀਂ ਇੱਕ ਫੇਜ ਮੋਹਾਲੀ ਥਾਣੇ ਦੇ ਵਿੱਚ ਉਹ ਆ ਕੇ ਪ੍ਰੈਸ ਕਾਨਫਰੰਸ ਕਰਨ ਲੱਗਿਆ ਵੀ ਇਹ ਇੱਥੇ ਕੋਈ ਇਹ ਖਰੜ ਦੇ ਕੋਲੇ ਕੋਈ ਮੁਕਾਬਲਾ ਕਰਿਆ ਸੀ ਉਹਨਾਂ ਨੇ, ਤੇ ਮੈਨੂੰ ਉਹ ਕਹਿੰਦੇ ਵੀ ਮਤਲਬ ਅਸੀਂ ਜਿਵੇਂ ਪੱਤਰਕਾਰ ਸਾਰੇ ਬੰਦੇ ਵੀ ਇੱਥੇ ਤਿੰਨ ਚਾਰ ਹੁੰਦੇ ਸੀ ਉਦੋਂ, ਕੋਈ ਬਾਹਲਾ ਪੱਤਰਕਾਰੀ ਵਾਲਾ ਵੀ ਗਿਣਤੀ ਮਿਣਤੀ ਨਹੀਂ ਸੀ, ਮੈਂ 4-5 ਬੰਦੇ ਹੁੰਦੇ ਸੀ।
ਜੀ।
ਤੇ ਉੱਥੇ ਜਾ ਕੇ ਮੈਂ ਉਹਨੂੰ ਕਿਹਾ ਜੀ, ਮੈਂ ਕਿਹਾ ਤੁਸੀਂ ਸ਼ੇਖਰ ਸਾਹਿਬ ਤੁਸੀਂ ਇੱਕ ਕੰਮ ਕਰੋ, ਤੁਸੀਂ ਥਾਂ ਦੱਸ ਦਿਓ, ਬੰਦੇ ਦਾ ਨਾਂ ਦੱਸ ਦਿਓ, ਬਾਕੀ ਖਬਰ ਤਾਂ ਅਸੀਂ ਆਪੇ ਪੂਰੀ ਕਰ ਲਾਂਗੇ। ਉਹ ਕਹਿੰਦਾ what do you mean? ਮੈਂ ਕਿਹਾ ਵੀ ਮੀਨ ਦਾ ਮਤਲਬ ਇਹੀ ਹੈ ਵੀ ਬਾਕੀ ਤਾਂ ਉਹੀ ਗੱਲਾਂ ਨੇ, ਮਸਾਲਾ ਜਿਹੜਾ ਤੁਸੀਂ ਕਹਿਣਾ ਵੀ ਉੱਥੋਂ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਉਹ ਆਇਆ ਤੇ ਮਤਲਬ ਉਹਨੂੰ ਲਲਕਾਰਿਆ ਤੇ ਦੋ ਬੰਦੇ ਹਨੇਰੇ ਦਾ ਲਾਭ ਉਠਾ ਕੇ ਭੱਜ ਗਏ ਤੇ ਬਾਕੀ ਆ ਦੋ, ਇੱਕ ਮਰ ਗਿਆ ਤੇ ਇੱਕ ਫੜ ਲਿਆ ਤੇ ਆ ਹੋ ਗਿਆ। ਇਹੀ ਗੱਲਾਂ ਨੇ ਉਹ, ਤੁਸੀਂ ਨਾਂ ਨੂੰ ਦੱਸ ਦਿਓ ਤੁਹਾਨੂੰ ਬਾਕੀ ਇਹੀ। ਕਹਿੰਦਾ ਮਤਲਬ ਕੁਛ ਠੀਕ ਨਹੀਂ ਤੁਹਾਡੀ ਲੈਂਗੁਏਜ, ਮਤਲਬ ਉਹ ਇਸ ਢੰਗ ਨਾਲ ਮਤਲਬ ਉਹਨਾਂ ਨੇ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਉਦੋਂ ਆਮ ਸੀ।
ਕਿਉਂਕਿ ਬਹੁਤ ਸਾਰੇ ਪੱਤਰਕਾਰਾਂ ਨਾਲ ਤਾਂ ਕਹਿੰਦੇ ਪ੍ਰੈਸ ਨੋਟ ਵੀ ਖਾੜਕੂ ਦੇਣ ਆਉਂਦਾ ਸੀ ਜਾਂ ਕੋਈ ਐ ਪਿਸਟਲ ਸਾਹਮਣੇ ਰੱਖਦੇ ਸੀ ਕਿ ਪੱਤਰਕਾਰ ਕੀ ਪਤਾ ਪ੍ਰਭਾਵ ਹੀ ਮੰਨ ਜੇ ਤੇ ਉਦੋਂ ਬਾਅਦ ਸਾਡੇ ਮੁਤਾਬਕ ਖਬਰ ਲੱਗ ਜੇ। ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਿੰਨੀ ਵਾਰੀ ਹੋਈਆਂ? ਪੁਲਿਸ ਵੱਲੋਂ ਕਿੰਨੀਆਂ ਕੁ ਸੀ ਤੁਹਾਨੂੰ ਥ੍ਰੈਟ ਔਰ ਖਾੜਕੂਆਂ ਵੱਲੋਂ?
ਦੇਖੋ, ਉਦੋਂ ਹਾਲਾਤ ਨਾ ਦੋਨੋਂ ਤਰ੍ਹਾਂ ਦੇ ਇਸੇ ਤਰ੍ਹਾਂ ਦੀ ਹਾਲਾਤ ਸੀ। ਮਤਲਬ ਪੁਲਿਸ ਦਾ ਤਾਂ, ਕਿਉਂਕਿ ਮੇਰਾ ਜਿਹੜਾ ਬੈਂਟ ਆਫ ਮਾਈਂਡ ਸੀ, ਮੈਂ ਸਟੂਡੈਂਟ ਲਹਿਰ 'ਚੋਂ ਆਉਣ ਕਰਕੇ ਨਾ ਥੋੜ੍ਹਾ ਜਿਹਾ ਪੁਲਿਸ ਵਿਰੋਧੀ ਜਾਂ ਪਹਿਲਾਂ ਤੋਂ ਹੀ ਬਣਿਆ ਹੋਇਆ ਸੀ, ਤੇ ਉਹਦੇ ਕਰਕੇ ਮੈਨੂੰ ਕਦੇ ਐ ਨਹੀਂ ਲੱਗਦਾ ਸੀ ਵੀ ਯਾਰ ਆਪਾਂ ਪੁਲਿਸ ਨਾਲ ਬਣਾ ਕੇ ਚੱਲਣੀ ਹੈ ਜਾਂ ਪੁਲਿਸ ਤੋਂ ਡਰ ਕੇ ਚੱਲਣਾ ਹੈ, ਵੀ ਜੋ ਗੱਲ ਹੈ ਉਹ ਲਿਖ ਦੇਣੀ ਹੈ, ਇਹਦੇ 'ਚ ਬਲ ਵਿੰਗ ਨਹੀਂ ਪਾਉਣਾ ਵੀ ਇਹ ਕਰਨਾ ਹੈ, ਤੇ ਉਹ ਲਿਖ ਦਿੰਦੇ ਸੀ। ਤੇ ਇਸ ਮਤਲਬ ਇਹ ਸਾਰੇ ਸਮੇਂ ਦੇ ਦੌਰਾਨ ਪੁਲਿਸ ਨਾਲ ਟਕਰਾਅ ਜ਼ਿਆਦਾ ਰਿਹਾ, ਪਰ ਕੁਛ ਕੁ ਖਾੜਕੂ ਵੀ ਧਮਕੀਆਂ ਦੇ ਰੂਪ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਵੀ ਜੇ ਆਹ ਖਬਰ ਨਾ ਲਾਈ ਤਾਂ ਐਂ ਕਰ ਦਾਂਗੇ ਆਹ। ਮਤਲਬ ਉਹਦੇ 'ਚ ਇੱਕ ਗਲੇਰਿੰਗ ਐਗਜ਼ਾਮਪਲ ਮੈਂ ਤੁਹਾਨੂੰ, ਕੋਹਲੀ ਹੁੰਦਾ ਇੱਥੇ ਖਾੜਕੂ ਅਮਰੀਕ ਸਿੰਘ ਕੋਹਲੀ, ਮੈਂ ਇੱਕ ਖਬਰ ਇੱਥੇ ਉਹਨਾਂ ਨੇ ਤਿੰਨ ਬੰਦੇ ਮਾਰਤੇ, ਮੈਂ ਉਹ ਬੰਦੇ ਵਿਚਾਰੇ ਗਰੀਬ ਨਜਾਇਜ਼ ਮਾਰੇ, ਗਰੀਬ ਸੀ, ਮਨੌਲੀ ਪਿੰਡ ਦੇ ਸੀ। ਮੈਂ ਉਹ ਖਬਰ ਬਣਾਤੀ ਵੀ ਇੱਕ ਪਾਸੇ ਖਾੜਕੂ ਧੀਆਂ ਦਾ ਮਤਲਬ ਵਸਾਉਣ ਦੀਆਂ ਗੱਲਾਂ ਕਰਦੇ ਨੇ, ਉਦੋਂ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੋਈ ਸੀ ਵੀ ਧੀਆਂ ਨੂੰ ਵਸਾਓ ਤੇ ਜਿਹੜੇ ਬੰਦੇ ਨਹੀਂ ਲੈ ਕੇ ਜਾਂਦੇ ਸਾਨੂੰ ਦੱਸੋ, ਅਸੀਂ ਲਾਵਾਂਗੇ।
ਬਰਾਤੀ ਵੀ ਥੋੜੀ ਗਿਣਤੀ।
ਮੈਂ ਕਿਹਾ ਵੀ ਆਹ ਤਿੰਨ ਬੰਦੇ, ਇਹ ਤਿੰਨ ਬੰਦੇ, ਮੈਂ ਕਿਹਾ ਉਹ ਤਾਂ ਧੀਆਂ ਦੇ ਘਰ ਉਜਾੜ ਗਏ, ਤੇ ਇਹਨਾਂ 'ਚ ਕੋਈ ਨਾ ਟਾਊਟ ਸੀ ਨਾ ਕੋਈ ਸ਼ਰਾਬੀ ਸੀ, ਵੀ ਇਹ ਕੌਣ ਆ? ਮੈਂ ਨਾ ਉਹਨਾਂ ਦੇ ਨਾਲ ਦੇ ਬੰਦਿਆਂ ਦੇ ਵੀ ਬਿਆਨ ਲੱਗੇ ਅਖਬਾਰਾਂ 'ਚ, ਮੈਂ ਲਵਾਏ, ਜਿਹੜੇ ਮਤਲਬ ਉਹ ਉਸ ਸਮੇਂ ਦੇ ਉਹਨਾਂ ਦੇ ਹਮਾਇਤੀ ਸੀ ਵੀ ਇਹ ਯਾਰ ਗਲਤ ਹੋਇਆ। ਉਹ ਤੀਜੇ ਦਿਨ ਮੇਰੇ ਦਫ਼ਤਰ ਦੇ ਵਿੱਚ ਇੱਕ ਸਲਿੱਪ ਧਰ ਗਿਆ, ਕਹਿੰਦਾ ਹੁਣ ਤੂੰ ਇਹ ਅਖੰਡ ਪਾਠ ਦਾ ਭੋਗ ਤੂੰ ਪਾਵੇਂਗਾ ਕਿ ਫਿਰ ਮੈਨੂੰ ਪਾਉਣਾ ਪਊਗਾ ਆ ਕੇ? ਮਤਲਬ ਉਹ ਧਮਕੀ ਸਿੱਧੀ ਵੀ ਹੁਣ ਇਹਨੂੰ ਬੰਦ ਕਰ ਦੇ ਰਿਪੋਰਟਾਂ ਜਾਂ ਜਿਹੜੀਆਂ ਕਰਦਾ ਖਬਰਾਂ ਲਾਉਣਾ, ਤੇ ਨਹੀਂ ਤਾਂ ਫਿਰ ਮੈਂ ਤੈਨੂੰ ਬੰਦ ਕਰਾਉਣਾ ਜਾਣਦਾ। ਮਤਲਬ ਇਸ ਤਰ੍ਹਾਂ ਦੇ ਥ੍ਰੈਟ ਸੀ ਜਿਹੜੇ ਉਹ ਚੱਲਦੇ ਸੀ। ਉਹ ਕੁਦਰਤੀ ਮੈਨੂੰ ਲੱਗਦਾ ਵੀ ਹਫਤਾ ਇੱਕ ਹੋਇਆ ਹੋਊਗਾ, ਇਹ ਸੈਣੀ ਸੀ ਇੱਥੇ SSP Sumedh Saini, ਤੇ ਉਦੋਂ ਦੋਨੇ ਤਰ੍ਹਾਂ ਦੀਆਂ ਗੱਲਾਂ ਸੀ ਵੀ ਕੋਈ ਕਹਿੰਦਾ ਸੀ ਵੀ ਉਹ sumedh saini ਦੇ ਨਾਲ ਵੀ ਜਿਵੇਂ ਉਹਦੇ ਨਾਲ ਤਾਲਮੇਲ ਵੀ ਸੀ, ਪਰ ਉਹਨੂੰ ਹਫ਼ਤੇ ਬਾਅਦ ਉਹਨੂੰ ਮਾਰਤਾ ਫੜ ਕੇ, ਮਾਰਿਆ ਵੀ ਬਹੁਤ ਟੌਰਚਰ ਕਰਕੇ।
ਜੀ, SSP ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਧਾਰਨਾ ਨੇ। ਤੇ ਉਹ ਜਿਹੜੇ ਅਫਸਰ ਨੇ ਜਦੋਂ ਕਿਹਾ, ਮੈਂ ਜਿਵੇਂ ਕਹਾਣੀ ਤੁਹਾਡੀ ਕਿਤਾਬ 'ਚ ਵੀ ਛਪੀ ਹੈ, ਉਸ ਦਾ ਟਾਈਟਲ ਹੀ ਇਹ ਹੈ ਕਿ ਪੱਤਰਕਾਰ ਆ ਜਿਹੜਾ ਉਹ ਪੱਤਰਕਾਰ ਦੇ ਭੇਸ ਵਿੱਚ ਖਾੜਕੂ ਹੈ। ਜਦੋਂ ਇਸ ਤਰ੍ਹਾਂ ਦਾ ਤੁਹਾਨੂੰ ਟੈਗ ਮਿਲ ਗਿਆ, ਉਦੋਂ ਮਨ 'ਚ ਕੀ ਆਇਆ? ਸੋਚਿਆ ਕੁਛ, ਹੱਸੇ, ਹੈਰਾਨ ਹੋਏ, ਕੀ ਹੋਇਆ?
ਨਹੀਂ ਨਹੀਂ, ਦੇਖੋ ਭਾਜੀ, ਉਦੋਂ ਤਾਂ ਨਾ ਮਤਲਬ ਤੁਸੀਂ ਹੈਰਾਨੀ ਦੀ ਗੱਲ ਇਹ ਵੀ ਮੇਰਾ 8 ਫੇਜ ਗੁਰਦੁਆਰਾ ਅੰਬ ਸਾਹਿਬ 'ਚ ਇੱਕ ਨਾ ਮਾਰਕੀਟ ਸੀ, ਉੱਥੇ ਮੇਰਾ ਦਫ਼ਤਰ ਸੀ। ਇੱਕ ਸਮਾਂ ਇਹ ਸੀ ਵੀ ਪਿੱਛੇ ਪੁਲਿਸ ਆ ਕੇ ਬਹਿ ਜਾਂਦੀ ਸੀ ਤੇ ਮੂਹਰੇ ਖਾੜਕੂ ਆਉਂਦੇ। ਮੈਂ ਰੋਜ਼ ਦਾ ਕੰਮ ਸੀ ਇਹ ਵੀ ਉਹਨਾਂ ਨੇ ਆਉਣਾ ਹੀ ਆਉਣਾ ਪ੍ਰੈਸ ਨੋਟ ਦੇਣ, ਤੇ ਪੁਲਿਸ ਵਾਲਿਆਂ ਨੂੰ ਇਹ ਹੁੰਦਾ ਸੀ ਵੀ ਮਤਲਬ ਇੱਥੇ ਮਾਰਾਂਗੇ। ਤੇ ਮੈਨੂੰ ਇਹ ਹੋ ਗਿਆ ਹਾਲਾਤ ਵੀ ਇਹ ਤਾਂ ਅਸਲ 'ਚ ਇਹਨਾਂ 'ਚੋਂ ਕਿਹੜਾ ਮਰਦਾ ਉਹ ਤਾਂ ਪਤਾ ਨਹੀਂ, ਵੀ ਮੈਨੂੰ ਜ਼ਰੂਰ ਮਾਰਨਗੇ।
ਤੇ ਮੈਂ ਮਤਲਬ ਬਚਾ ਬਚੂ ਕੇ ਕਦੇ ਦਿਨ ਨੂੰ ਗਏ, ਕਦੇ ਮਾੜਾ ਜਿਹਾ ਗਏ, 1 ਮਿੰਟ ਬੈਠੇ, ਮਤਲਬ ਮੈਂ ਆਪਦੇ ਦਫ਼ਤਰ 'ਚ ਬੈਠਣੋਂ ਹੀ ਹਟ ਗਿਆ। ਤੇ ਉਹ ਪਿੱਛੇ ਆ ਕੇ ਬਹਿ ਜਾਂਦੇ ਕਾਰਬਾਈਨਾਂ ਲੈ ਕੇ, ਤੇ ਉਹ ਅੱਗੋਂ ਆਉਂਦੇ, ਉਹਨਾਂ ਨੂੰ ਸਭ ਨੂੰ ਪਤਾ ਸੀ ਕੋਈ ਪੁਲਿਸ ਵਾਲਾ ਨਹੀਂ, ਮਤਲਬ ਉਹ ਡਰ ਡੁਰ ਵਾਲੀ ਕੋਈ ਗੱਲ ਨਹੀਂ ਸੀ। ਖਬਰਾਂ ਦਿੰਦੇ ਤੇ ਖਬਰਾਂ ਦੇ ਕੇ ਜਾਂਦੇ ਵੀ, ਆਉਂਦੇ ਵੀ। ਉਦੋਂ ਇਹ ਪਤਾ ਹੀ ਨਹੀਂ ਹੁੰਦਾ ਸੀ ਵੀ ਯਾਰ ਕਿਹਦੇ ਬਹਾਨੇ ਨਾਲ ਕਿਹਨੂੰ ਮਾਰਿਆ ਜਾਊਗਾ। ਤੇ ਮਤਲਬ ਘਰੋਂ ਨਿਕਲ ਕੇ ਇਹ ਪਤਾ ਹੁੰਦਾ ਨਹੀਂ ਸੀ ਵੀ ਸ਼ਾਮ ਨੂੰ ਘਰ ਆਇਆ ਜਾਣਾ ਕਿ ਨਹੀਂ ਆਇਆ ਜਾਣਾ।
ਜਦੋਂ ਇੰਨਾ ਖੌਫ ਸੀ, ਇੱਕ ਵਾਰੀ ਦੀ ਉਹ ਵੀ ਘਟਨਾ ਵਿੱਚ ਛਪੀ ਆ ਕਿਤਾਬ ਦੇ ਕਿ ਤੁਹਾਡੇ ਘਰ ਨੂੰ ਤਕਰੀਬਨ 200 ਪੁਲਿਸ ਮੁਲਾਜ਼ਮਾਂ ਨੇ ਘੇਰਾ ਪਾ ਲਿਆ ਸਾਰੇ ਪਾਸਿਓਂ, ਤੁਸੀਂ ਘਰ 'ਚ ਇਕੱਲੇ ਹੋ, ਤੁਹਾਡੇ ਤੇ ਬੰਦੂਕਾਂ ਤਾਣ ਦਿੱਤੀਆਂ ਗਈਆਂ, ਉਹ ਕਿਹੜੀ ਗੱਲ?
ਇੱਕ ਵਾਰੀ ਨਹੀਂ, ਮੇਰੇ ਘਰ ਨੂੰ ਕਈ ਵਾਰੀ ਘੇਰਾ ਪਾਇਆ। ਇੱਕ ਵਾਰੀ ਕੁਦਰਤੀ ਇਹ ਸੀ ਵੀ ਮੈਂ ਆਪ ਘਰ ਸੀਗਾ, ਸਵੇਰੇ 7 ਕੁ ਵਜੇ ਦੀ ਗੱਲ ਹੈ, ਮੇਰੇ ਕੋਲੇ ਕੋਈ ਪ੍ਰੈਸ ਨੋਟ ਦੇਣ ਆਇਆ ਬੰਦਾ, ਉਹ ਜੇਈ ਸੀ ਪੁੱਡਾ ਦਾ ਪ੍ਰਧਾਨ ਸੀ ਉਹ। ਉਹਨਾਂ ਨੂੰ ਲੱਗਿਆ ਵੀ ਇਹ ਖਾੜਕੂ ਆ। ਉਹਦੇ ਕਿਤੇ ਭਾਜਪਾ ਦਾ ਕੋਈ ਲੀਡਰ ਸੀ ਇੱਥੇ ਚੰਡੀਗੜ੍ਹ, ਉਹ ਕਿਤੇ ਮਾਰਿਆ ਸੀ ਰਾਤ ਨੂੰ, ਤੇ ਉਹਨਾਂ ਨੂੰ ਲੱਗਿਆ ਵੀ ਇਹ ਖਬਰਾਂ ਲਾਉਂਦਾ ਉਹਨਾਂ ਦੀਆਂ, ਤੇ ਵੀ ਇਹ ਆਹ ਬੰਦਾ ਆ ਗਿਆ। ਮੇਰੇ ਸਾਹਮਣੇ ਰਹਿੰਦੇ ਹੁੰਦੇ ਉੱਥੇ ਪੁਲਿਸ ਵਾਲੇ ਉਹਨਾਂ ਦੇ ਬੰਦੇ ਰੱਖੇ ਹੋਏ ਸੀ। ਮਤਲਬ ਮੈਂ ਉਹ ਕਹਿੰਦਾ ਵੀ ਹੁੰਦਾ ਸੀ ਉਹਨਾਂ ਨੂੰ, ਖਾੜਕੂਆਂ, ਭਾਈ ਇੱਥੇ ਫੇਰ ਕੱਲ੍ਹ ਨੂੰ ਤੁਸੀਂ ਮੈਨੂੰ ਵੀ ਮਰਵਾਓਗੇ, ਆਪ ਵੀ ਮਰੋਗੇ, ਇੱਥੇ ਬੰਦੇ ਪੁਲਿਸ ਦੇ ਹੁੰਦੇ ਹੀ ਨੇ। ਪਰ ਉਹਨਾਂ ਨੇ ਕਿਸੇ ਨੇ ਦੇਖਿਆ ਵੀ ਬੰਦਾ ਦਾੜ੍ਹੀ ਜਿਹੀ ਵਾਲਾ ਤੇ ਉਹ ਕਰਕੇ ਤੇ ਉਹ ਆਇਆ, ਤੇ ਉਹਨਾਂ ਨੂੰ ਲੱਗਿਆ ਵੀ ਪ੍ਰੈਸ ਨੋਟ ਦੇਣ ਆਇਆ ਜਿਹੜਾ ਰਾਤ ਮਾਰਿਆ ਬੰਦਾ ਭਾਜਪਾ ਵਾਲਾ। ਤੇ ਉਹਨਾਂ ਨੇ ਮਤਲਬ ਮੈਂ ਤਾਂ ਅੰਦਰ ਬੈਠਾ, ਮਤਲਬ ਮੇਰੇ ਘਰ ਦੇ ਉੱਪਰ ਸਾਰੇ ਕੋਠਿਆਂ ਤੇ, ਸਾਹਮਣੇ ਕੋਠਿਆਂ ਤੇ, ਮਤਲਬ ਤਿੰਨ ਮੰਜ਼ਲੇ ਮਕਾਨ ਸੀ, LIG ਮਕਾਨ ਸੀ ਤਿੰਨ ਮੰਜ਼ਲੇ, ਉੱਪਰ ਤੱਕ ਅੱਗੇ ਪਿੱਛੇ ਅੱਗੇ ਪਿੱਛੇ ਗੱਡੀਆਂ ਹੀ ਗੱਡੀਆਂ, ਮਤਲਬ 200 ਬੰਦਾ ਪੁਲਿਸ ਦਾ ਉਹਨੇ ਘੇਰਾ ਪਾਇਆ ਸੀ। ਉਦੋਂ ਜਿਹੜਾ ਮੇਰੇ ਬਾਰ ਨੂੰ ਆ ਕੇ ਜਿਹਨੇ ਨੌਕ ਕੀਤਾ, ਉਹ KIP Singh ਸੀਗਾ, SHO 39 sector ਦਾ ਸੀਗਾ ਉਹ KIP Singh. ਤੇ ਉਹਨੇ ਆ ਕੇ ਨੌਕ ਕੀਤਾ, ਅਸੀਂ ਚਾਹ ਪੀ ਰਹੇ ਸੀ, ਤੇ ਜਦੋਂ ਬਾਰ ਖੋਲ੍ਹਿਆ, ਉਹ ਚਾਰ ਜਣੇ ਮਤਲਬ ਐਂ ਸਿੱਧੀਆਂ ਮਤਲਬ ਗੰਨਾਂ ਉਹਨਾਂ ਦੇ ਤਾਣੀਆਂ ਹੋਈਆਂ। ਕਹਿੰਦੇ ਵੀ sukhdev singh patwari? ਮੈਂ ਆ। ਕਹਿੰਦਾ ਚੱਲ ਪਿੱਛੇ ਚੱਲ, ਮਤਲਬ ਨਾਲ ਹੀ ਐ, ਮਤਲਬ ਪਿੱਛੇ ਚੱਲ।
ਇਸ਼ਾਰਾ ਕਰ।
ਤੇ ਅਜੇ ਬੈਠੇ ਚਾਹ ਜਿੱਥੇ ਪੀ ਰਹੇ ਟੇਬਲ ਤੇ, ਉੱਥੇ ਕੁਰਸੀ ਤੇ ਬਹਿ ਗਏ। ਕਹਿੰਦੇ ਇਹ ਕੌਣ ਆ? ਮੈਂ ਕਿਹਾ ਵੀ ਇਹ ਅਮਰ ਸਿੰਘ ਰੰਧਾਵਾ ਹੈ, ਜੇਈ ਹੈ, ਪੁੱਡਾ ਦਾ ਪ੍ਰਧਾਨ ਹੈ। ਤੇ ਮੇਰੇ ਵਾਲਾ ਪਾਸਾ ਛੱਡ ਕੇ ਉਹਨਾਂ ਨੂੰ ਲੱਗਿਆ ਵੀ ਕੋਈ ਇਹ ਗੋਲ ਮੋਲ ਨਾਲ ਗੱਲ ਕਰੇ, ਉਹਨੂੰ ਸਿੱਧਾ ਹੋ ਕੇ ਵੀ ਹਾਂ ਵੀ ਤੇਰਾ ਨਾਂ ਕੀ ਆ, ਤੂੰ ਕੀ ਕਰਦਾ, ਤੇਰਾ ਕੌਣ ਆ, ਐਸ ਉਹ ਹੈ, ਮਤਲਬ SDO ਕੌਣ ਆ ਤੇਰਾ, ਉਹ ਮਤਲਬ ਉਹਦੀ ਪੂਰੀ ਪੜਤਾਲ ਕਰਕੇ ਉਹਨਾਂ ਨੂੰ ਲੱਗਿਆ ਵੀ ਇਹ ਬੰਦਾ ਨਹੀਂ ਹੈਗਾ ਇਹ। ਤੇ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਬੰਦਾ ਅਸਲੀ ਨਹੀਂ, ਤੇ ਫਿਰ ਉਹ ਕਿਤੇ ਰਿਪੋਰਟ ਉਹਨਾਂ ਨੂੰ ਇਹ ਸੀ ਵੀ ਬੰਦਾ ਕੋਈ ਖਾੜਕੂ ਇਹਨਾਂ ਨੂੰ ਪ੍ਰੈਸ ਨੋਟ ਦੇਣ ਆਇਆ। ਬੈਕ ਹੋ ਗਏ। ਮੈਂ ਉਹਨੂੰ ਕਿਹਾ ਵੀ ਮੈਨੂੰ ਦੱਸ ਤਾਂ ਦਿਓ ਤੁਸੀਂ ਕੀ ਕਰਨਾ ਹੈ। ਕਹਿੰਦੇ ਕੋਈ ਨਾ, ਲੱਗ ਜੂ ਪਤਾ, 2-4 ਦਿਨਾਂ 'ਚ ਪਤਾ ਲੱਗ ਜੂ ਆਪੇ।
ਤੇ ਉਹ ਮੁੜ ਕੇ ਜਦੋਂ ਮੈਂ ਬਾਹਰ ਬਾਲਕੋਨੀ 'ਚ ਖੜ੍ਹ ਕੇ ਦੇਖਿਆ, ਉਹਨਾਂ ਟਰੱਕ ਕੋਈ ਟਰੱਕ, ਮੈਂ ਪੁਲਿਸ ਦੇ ਮਤਲਬ 200 ਬੰਦਾ ਜੀ ਉੱਪਰੋਂ ਉਤਰ ਰਿਹਾ, ਮੇਰੇ 'ਚ ਪੌੜੀਆਂ 'ਤੇ 10 ਚੜ੍ਹੇ ਹੋਏ ਉੱਤੇ ਮੇਰੇ ਜਿੱਥੇ ਮੈਂ ਬੈਠਾ ਮੇਰੇ ਘਰ ਦੇ, ਮਤਲਬ ਇਸ ਤਰ੍ਹਾਂ ਦਾ ਮਾਹੌਲ ਸੀ। ਉਹ ਮਾਹੌਲ 'ਚ ਮੈਂ ਜਦੋਂ ਮੈਂ ਪਹਿਲਾਂ ਟ੍ਰਿਬਿਊਨ 'ਚ ਗਿਆ, ਐਡੀਟਰ ਨੂੰ ਕਿਹਾ, ਮੈਂ ਕਿਹਾ ਵੀ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਵੀ ਆ ਮੇਰੇ ਘਰੇ ਆ ਛਾਪਾ ਮਾਰਿਆ ਵੀ ਖਬਰ। ਕਹਿੰਦਾ ਮੈਂ ਤਾਂ ਤੈਨੂੰ, ਮੇਰਾ ਐਡੀਟਰ ਸੀ ਉਦੋਂ ਹਰਭਜਨ ਹਲਵਾਰ ਵੀ, ਕਹਿੰਦਾ ਮੈਂ ਤੈਨੂੰ ਪਹਿਲਾਂ ਕਿੰਨੀ ਵਾਰੀ ਕਹਿ ਚੁੱਕਿਆ ਵੀ ਮੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਆਪਣੀਆਂ ਭਾਰ ਦੇਖ ਕੇ ਤੁਰੀ।
ਜੀ। ਹੂੰ
ਮੈਂ ਤੈਨੂੰ ਕਹਿਣਾ ਵੀ ਤੂੰ ਕਿਉਂ ਪੰਗੇ ਲੈਣਾ, ਤੂੰ ਰਹਿਣ ਦੇ।
ਹੂੰ
ਮੈਂ ਕਿਹਾ ਚੱਲ ਤੁਸੀਂ ਖਬਰ ਤਾਂ ਲਾਓ, ਹਾਂ ਤੇਰੀ ਖਬਰ ਲਾ ਦਿੰਦੇ ਹਾਂ।
ਉਦੋਂ ਮਤਲਬ ਹੂ ਬਹੂ ਜਾਂ ਸੱਚੀ ਪੱਤਰਕਾਰੀ ਨੂੰ ਇਹ ਕਿਹਾ ਜਾਂਦਾ ਸੀ ਵੀ ਲੱਤਾਂ ਭਰ
ਮਤਲਬ ਐਂ ਸੀ ਵੀ ਦਿਨ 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 ਉਹ ਗੁਜ਼ਾਰੋ, ਕੋਈ ਪੰਗਾ ਕਿਉਂ ਲੈਂਦੇ ਹੋ ਤੁਸੀਂ, ਆਪਦੇ ਦਿਨ ਕਟੀ ਕਰੋ, ਟਾਈਮ ਲੰਘਾਓ।
ਵੀ ਟਾਈਮ ਟਪਾ ਲਓ। ਹੂੰ
ਅੱਛਾ, ਮੈਂ ਉੱਥੋਂ ਗੁੱਸੇ 'ਚ ਜਾ ਕੇ ਮੈਂ ਆਈ ਜੀ ਤੇ ਗੁਪਤਾ ਹੁੰਦਾ ਸੀ ਚੰਡੀਗੜ੍ਹ, ਮੈਂ ਇਹਦੇ ਕੋਲੇ ਆ ਗਿਆ। ਮੈਂ ਆਈ ਜੀ ਨੂੰ ਕਾਰਡ ਭੇਜ ਕੇ ਮੈਂ ਕਿਹਾ ਜੀ, ਮੈਂ ਆਈ ਜੀ ਸਾਹਿਬ, ਮੈਂ sukhdev patwari ਹਾਂ, ਜਿੱਥੇ ਤੁਸੀਂ 200 ਬੰਦਾ ਲਾਇਆ ਮੈਨੂੰ, ਮੈਂ ਤੁਹਾਡੇ ਕੋਲੇ ਆ ਗਿਆ, ਤੁਸੀਂ ਜੋ ਮੇਰੇ ਤੋਂ ਪੁੱਛਣਾ ਉਹ ਪੁੱਛ ਲਓ। ਹੁਣ ਮੈਨੂੰ ਮਤਲਬ ਉਦੋਂ ਛੱਡਿਓ ਜਦੋਂ ਤੁਹਾਡੀ ਤਸੱਲੀ ਹੋ ਗਈ। ਮੈਂ ਕਿਹਾ ਮੇਰੇ ਕੋਲ ਤੁਸੀਂ ਇੱਕ ਵਾਰੀ ਪੁਲਿਸ ਭੇਜ ਦਿੰਦੇ ਹੋ ਤੇ ਮੈਨੂੰ 6 ਮਹੀਨੇ ਲੋਕ ਨਹੀਂ ਬੁਲਾਉਂਦੇ, ਡਰਦੇ ਹੀ ਪਤਾ ਨਹੀਂ ਇਹ ਕੀ ਚੀਜ਼ ਹੈ।
ਹੂੰ
ਤੇ ਜੇ ਤੁਸੀਂ ਘਰ ਕੋਲ ਛਡਾਉਣਾ ਤਾਂ ਉਹ ਅੱਡ ਗੱਲ ਦੱਸ ਦਿਓ ਵੀ ਮੈਂ ਭਾਈ ਛੱਡਦਾ, ਮੈਂ ਕੋਈ ਧੱਕੇ ਨਾਲ ਨਹੀਂ ਦੱਬੇ, ਮੈਂ ਛੱਡ ਦੇਣਾ। ਪਰ ਮੈਨੂੰ ਕਹਿੰਦਾ ਨਹੀਂ ਨਹੀਂ, ਕਹਿੰਦਾ ਤੂੰ ਦੱਸ, ਕਹਿੰਦਾ ਤੈਨੂੰ ਜੋ ਪਤਾ ਹੈ, ਕਹਿੰਦਾ ਤੂੰ ਦੱਸ ਦੇ। ਮੈਂ ਕਿਹਾ ਵੀ ਮੈਨੂੰ ਬਹੁਤ ਕੁਝ ਪਤਾ ਹੈ, ਜਿੰਨਾ ਤੁਸੀਂ ਪੁੱਛਣਾ ਪਤਾ ਨਹੀਂ ਹੋ ਸਕਦਾ ਮੈਂ ਜ਼ਿਆਦਾ ਜਾਣਦਾ ਹੋਵਾਂ।
ਹੂੰ
ਨਹੀਂ ਨਹੀਂ, ਕਹਿੰਦਾ ਤੂੰ ਦੱਸ ਕੀ ਤੈਨੂੰ ਪਤਾ ਜੋ ਹੈ ਤੂੰ ਦੱਸ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ। ਕਹਿੰਦਾ Mister Patwari, you are terrorist under the garb of journalism, journalist.
ਹੂੰ
ਤੇ ਤੂੰ ਕਹਿੰਦਾ ਆਪਦੇ ਆਪ ਦੱਸ ਦੇ, ਤੂੰ ਤਾਂ ਮਤਲਬ ਖਾੜਕੂਆਂ ਦੇ ਭੇਸ 'ਚ, ਪੱਤਰਕਾਰੀ ਦੇ ਭੇਸ 'ਚ ਖਾੜਕੂ ਆ, ਤੇ ਤੂੰ ਦੱਸ ਕੀ ਹੈ।
ਹੂੰ
ਮੈਂ ਕਿਹਾ ਵੀ ਤੁਸੀਂ ਜੋ ਪੁੱਛਣਾ ਮੈਨੂੰ ਪੁੱਛੋ, ਮੈਨੂੰ ਸਾਰਾ ਕੁਝ ਪਤਾ ਹੈ।
ਹੂੰ
ਤੇ ਪਰ ਮੈਂ ਇੱਕ ਗੱਲ ਦੱਸ ਦਿੰਦਾ ਵੀ ਮੈਂ ਕਿਸੇ ਉਹਨਾਂ ਦੀ ਗਤੀਵਿਧੀ 'ਚ ਸ਼ਾਮਲ ਨਹੀਂ, ਮੈਂ ਆਪਦੀ ਪੱਤਰਕਾਰੀ ਨਾਲ ਕੰਸਰਨਡ, ਮੈਨੂੰ ਬਹੁਤ ਕੁਝ ਪਤਾ, ਬਾਕੀ ਕੋਈ ਗੱਲ ਨਹੀਂ।
ਹੂੰ ਹੂੰ
ਚਲੋ ਕਹਿੰਦਾ ਤੁਸੀਂ ਸੈਣੀ ਨਾਲ ਗੱਲ ਕਰੋ।
ਹੂੰ
ਉਹਨੇ ਫੋਨ ਕੀਤਾ SSP sumedh saini ਨੂੰ। ਚਲੋ ਮੈਂ ਉਹਦੇ ਕੋਲੇ ਚਲਾ ਗਿਆ, ਉਹਨੂੰ ਮੈਂ ਕਾਰਡ ਭੇਜਿਆ, ਉਹ ਕਹਿੰਦਾ ਬੈਠੋ ਤੁਸੀਂ। 5-7 ਮਿੰਟ ਬਾਅਦ ਮੈਂ ਫੇਰ ਕਿਹਾ, ਮੈਂ ਕਿਹਾ ਵੀ ਮੇਰੇ ਕੋਲ ਦੱਸੋ ਮੈਨੂੰ ਕੀ ਕਰਨਾ ਤੁਸੀਂ। ਤੇ ਉਹ ਕਹਿੰਦਾ ਜੀ ਤੁਸੀਂ ਬੈਠੋ। ਮੈਂ ਫਿਰ ਉੱਥੋਂ ਮੈਂ ਕਿਹਾ ਵੀ ਮੈਂ ਚੱਲਿਆ ਹੁਣ, ਤੇ ਤੁਸੀਂ ਜੋ ਕਰਨਾ ਉਹ ਫਿਰ ਆ ਜਾਓ।
ਜੀ।
ਚਲੋ ਚਲੋ ਉੱਥੋਂ ਅਸੀਂ ਆ ਗਏ। ਮਤਲਬ ਇਸ ਤਰ੍ਹਾਂ ਦਾ ਹਾਲਾਤ।
ਬਹੁਤ ਵਾਰੀ ਕਿਉਂਕਿ ਤੁਹਾਡਾ ਜਿਹੜਾ ਸਿਆਸੀ ਪਿਛੋਕੜ ਰਿਹਾ, ਚਾਹੇ ਉਵੇਂ ਚੋਣਾਂ ਨਹੀਂ ਲੜੀਆਂ ਬੇਸ਼ੱਕ ਦੀ, ਪਰ ਵਿਦਿਆਰਥੀ ਰਾਜਨੀਤੀ ਦੇ ਵਿੱਚ ਇੱਕ ਪਤਾ ਹੁੰਦਾ ਕਿ ਕਿਹੜੇ ਧੜੇ ਦੇ ਨੇ। ਤੁਹਾਨੂੰ ਕਈ ਪੁਲਿਸ ਵਾਲਿਆਂ ਨੇ ਇਹ ਵੀ ਕਹਾਣੀ ਦੇ ਵਿੱਚ ਛਪਿਆ ਕਿ ਇੱਥੋਂ ਤੱਕ ਕਿ ਕਹਿ ਦਿੱਤਾ ਸੀ ਕਿ ਕਾਮਰੇਡ ਸਾਹਿਬ, ਤੁਸੀਂ ਆਪਦਾ ਕੰਮ ਨਾਲ ਮਤਲਬ ਰੱਖੋ, ਜ਼ਿਆਦਾ ਗੱਲਾਂ ਨਾ ਕਰੋ, ਜੇ ਕਰੋਗੇ ਤੇ ਫਿਰ ਚਾਰ ਦੇਣੀ ਆ ਤੁਹਾਡੇ।
ਮਤਲਬ ਇੱਥੇ ਨਾ ਇੱਕ ASI ਹੁੰਦਾ ਸੀ ਮੋਹਾਲੀ ਦੇ ਵਿੱਚ, ਅੱਜ ਉਹ ਮਤਲਬ ਇੰਸਪੈਕਟਰ ਮੇਰਾ ਖਿਆਲ ਰਿਟਾਇਰ ਹੋ ਗਿਆ।
ਜੀ।
ਚਲੋ ਇੱਕ ਸਮਾਂ ਸੀ ਜਦੋਂ ਉਹਨੇ ਮੈਨੂੰ ਇੱਥੋਂ ਤੱਕ ਕਿਹਾ ਵੀ ਤੇਰੇ ਵਰਗੇ ਕਾਮਰੇਡ ਨੂੰ ਨਾ ਮੈਂ ਗੋਲੀ ਮਾਰ ਕੇ ਅੰਬ ਦੀ ਜੜ ਨਾਲ ਲਾ ਦਿੰਦਾ ਤੇ ਤੇਰੀ ਲਾਸ਼ ਵੀ ਨਹੀਂ ਲੈਣ ਆਉਣੀ ਕਿਸੇ ਨੇ।
ਹੂੰ
ਤੇ ਉਹੇ ਜਿਹੇ ਬੰਦੇ ਮਤਲਬ ਉਹ ਉਦੋਂ ਬਾਅਦ ਹੋਰ ਇੰਝਾਂ ਜਿਹੀਆਂ ਕਈ ਘਟਨਾਵਾਂ ਵਾਪਰੀਆਂ ਤੇ ਬਾਅਦ ਦੇ ਵਿੱਚ ਮਤਲਬ ਉਹਨੂੰ ਲੱਗਿਆ ਵੀ ਇਹ ਪੰਗਾ ਪੱਤਰਕਾਰਾਂ ਨਾਲ ਲੈਣਾ ਠੀਕ ਨਹੀਂ ਹੈਗਾ। ਤੇ ਪਰ ਇਸ ਤਰ੍ਹਾਂ ਦੀਆਂ ਮਤਲਬ ਧਮਕੀਆਂ ਤਾਂ ਰੂਟੀਨ ਸੀ ਪੁਲਿਸ ਦੀ, ਕਿਉਂਕਿ ਉਦੋਂ ਪੁਲਿਸ ਕੋਲੇ ਗੋਲੀ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਸੀ। ਝੂਠੇ ਮੁਕਾਬਲੇ ਬਣਾਉਣ 'ਚ ਕੋਈ ਇਤਰਾਜ਼ ਨਹੀਂ ਸੀ ਕਿਸੇ ਨੂੰ, ਕੋਈ ਅਦਾਲਤ ਕੋਈ ਹੋਰ ਕੋਈ ਹੈ ਨਹੀਂ ਸੀ। ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਮਤਲਬ ਆਮ ਸੀਗੀਆਂ ਉਸ ਸਮੇਂ ਜਿਹੜੀਆਂ ਵਾਪਰਦੀਆਂ ਸੀ, ਵੀ ਧਮਕੀ ਦੇਣੀ ਪੁਲਿਸ ਨੂੰ ਵੀ ਤੈਨੂੰ ਆਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਤੇ ਇੱਥੇ ਧਰਮਗੜ੍ਹ ਮੁਕਾਬਲਾ ਹੋਇਆ ਇੱਕ, ਉਦੋਂ SSP ਅਜੀਤ ਸਿੰਘ ਸੰਧੂ ਸੀ, ਜਿਹੜਾ ਤਰਨ ਤਾਰਨ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਖਾੜਕੂਆਂ ਨੂੰ ਮਤਲਬ ਫੜ ਕੇ ਮਾਰਨ ਦਾ ਦੋਸ਼ੀ ਸੀਗਾ, ਜਿਹੜਾ ਇੱਥੇ ਲਾਲੜੂ ਕੋਲੇ ਕਹਿੰਦੇ ਨੇ ਵੀ ਉਹ ਗੱਡੀ ਹੇਠ ਆ ਗਿਆ ਸੀ। ਮਤਲਬ ਉਹ ਇੱਥੇ ਜਦੋਂ ਆਇਆ, ਉਹਨੇ ਇੱਥੇ ਇਹ ਧਰਮਗੜ੍ਹ ਦੇ ਵਿੱਚ ਇੱਕ ਘਰ ਦੇ ਵਿੱਚ ਖਾੜਕੂ ਛੁਪੇ ਹੋਏ ਸੀ, ਉਹਨਾਂ ਨੇ ਛੱਤ ਪਾੜ ਕੇ ਵਿੱਚ ਬੰਬ ਸਿੱਟ ਕੇ ਉਹਨੂੰ ਅੱਗ ਲਾਈ ਘਰ ਨੂੰ। ਤੇ ਘਰ ਨੂੰ ਅੱਗ ਲਾ ਕੇ ਮਤਲਬ ਉੱਥੋਂ ਬੰਦੇ ਮਾਰੇ ਖਾੜਕੂ। ਉਹਨਾਂ 'ਚ ਮੈਨੂੰ ਜੋ ਯਾਦ ਆ, ਇੱਕ ਬੰਦਾ ਕੋਈ ਹੈਪੀ ਧੰਗੇੜਾ ਸੀ, ਜਿਹੜਾ ਬੰਦਾ ਖਾੜਕੂਆਂ 'ਚ ਉਹਨਾਂ ਨੇ ਮਾਰਿਆ। ਮੈਂ ਉਹਦੀ ਰਿਪੋਰਟਿੰਗ ਕਰਨ ਜਾਂਦਾ, ਉਦੋਂ ਵੀ ਉਹਨੇ ਮੈਨੂੰ ਕਿਹਾ ਵੀ ਕਾਕਾ ਤੇਰੇ ਵਰਗੇ 2-4 ਦਿਨ ਨੇ, ਤੂੰ ਲੰਘਾ ਲਓ, ਨਹੀਂ ਤੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਰਸਤੇ 'ਚ ਮੈਂ ਇਕੱਲਾ ਜਾ ਰਿਹਾ ਸੀ ਸਕੂਟਰ ਤੇ, ਉਹ ਗੱਡੀਆਂ ਲੈ ਕੇ ਮੁਕਾਬਲਾ ਕਰਕੇ ਖਤਮ ਕਰਕੇ ਆ ਰਹੇ ਸੀ। ਤੇ
ਤਾਂ ਬਹੁਤ ਸਾਰੀਆਂ ਕਹਾਣੀਆਂ ਨੇ ਇਸ ਤਰ੍ਹਾਂ ਦੀਆਂ। ਤੇ ਉਦੋਂ ਖਬਰਾਂ ਕਰਨ ਦਾ ਕਿਉਂਕਿ ਫੋਨ ਤਾਂ ਹੈ ਨਹੀਂ ਕਿ ਮੋਬਾਈਲ ਫੋਨ ਤੇ ਘੰਟੀ ਮਾਰੀ ਤੇ ਉੱਥੇ ਆ ਜਾਓ ਜੀ, ਇਸ ਤਰ੍ਹਾਂ ਤਾਂ ਹੁੰਦਾ ਨਹੀਂ ਸੀ। ਟਾਈਮ ਲੱਗਦਾ ਸੀ ਇੱਕ ਦੂਜੇ ਨੂੰ ਗੱਲਾਂ ਦੱਸਣ ਨੂੰ ਲੈ ਕੇ। ਪੱਤਰਕਾਰੀ ਕਰਦੇ ਹੋਰ ਕਿਹੜੇ ਚੈਲੰਜ ਚੋਂ ਨਿਕਲਣਾ ਪਿਆ?
ਦੇਖੋ, ਪੱਤਰਕਾਰੀ 'ਚ ਤਾਂ ਜੀ ਖਾੜਕੂਆਂ ਦੀ ਆਪਦੀ ਨੀਡ ਸੀ, ਖਾੜਕੂਆਂ ਦੀ ਆਪਦੀ ਲੋੜਾਂ ਸੀਗੀਆਂ। ਉਹਨਾਂ ਨੂੰ ਇਹ ਲੱਗਦਾ ਸੀ ਵੀ ਹਰ ਇੱਕ ਖਬਰ ਸਾਡੀ ਉਹ ਛਪੇ। ਤੇ ਕਈ ਤਾਂ ਮਤਲਬ ਕਈ ਕਈ ਖਬਰਾਂ ਹਾਸੋਹੀਣੀਆਂ ਵੀ ਹੁੰਦੀਆਂ ਸੀ, ਜਿਵੇਂ ਫਲਾਣੇ ਪਿੰਡ ਦੀ ਬੰਤੋ, ਮਤਲਬ ਮੈਂ ਤੁਹਾਨੂੰ ਉਹ ਬੰਤੋ ਝੂਰੀ, ਉਹਨੂੰ ਅਸੀਂ ਵਾਰਨਿੰਗ ਦਿੰਦੇ ਹਾਂ ਵੀ ਉਹ ਆਪਦੇ ਮਾੜੇ ਕੰਮਾਂ ਤੋਂ ਬਾਜ਼ ਆ ਜੇ। ਖਾਲਸਾ ਕਮਾਂਡੋ ਫੋਰਸ ਦੀ ਮੀਟਿੰਗ ਹੋਈ, ਉਹਦੇ ਵਿੱਚ ਫਲਾਣੇ ਫਲਾਣੇ ਬੰਦੇ ਨੇ ਭਾਗ ਲਿਆ ਤੇ ਉਹਨੂੰ ਵਾਰਨਿੰਗ ਦਿੱਤੀ ਆ ਵੀ ਠੀਕ ਹੋ ਜੇ, ਨਹੀਂ ਤਾਂ ਐਂ ਕਰ ਦਾਂਗੇ। ਮਤਲਬ ਉਹਦੇ ਬਾਰੇ ਹੁਣ ਇੰਨੀਆਂ ਜਿਹੀਆਂ ਗੱਲਾਂ ਜਿਹੜੀਆਂ ਵੀ ਉਹ ਗੈਰ ਅਹਿਮੀਅਤ ਵਾਲੀਆਂ ਵੀ ਦੇਖੋ ਖਾਲਸਾ ਕਮਾਂਡੋ ਫੋਰਸ ਉਸ ਝੂਰੀ ਵਾਸਤੇ ਜਾਂ ਉਹਨੂੰ ਧਮਕੀ ਦੇਣ ਵਾਸਤੇ ਤਾਂ, ਪਰ ਉਹ ਕਈ ਲੋਕਲ ਜਿਹੜੇ ਹੇਠਲੇ ਲੈਵਲ ਦੇ ਬੰਦੇ ਉਹ ਜਿਵੇਂ ਊਂ ਹੀ ਨਾਂ ਲਵਾਉਣ ਵਾਸਤੇ ਉਹ ਇਸ ਤਰ੍ਹਾਂ ਦੇ ਵੀ ਇੰਨੀਆਂ ਜਿਹੀਆਂ ਵੀ ਸਸਤੀ ਸ਼ੋਹਰਤ ਲਈ ਖਬਰਾਂ ਲਵਾਉਣ ਵਾਲੇ ਬੰਦੇ ਹੁੰਦੇ ਸੀ। ਇਹ ਵੀ ਆਮ ਛਪਦੀਆਂ ਸੀ ਅਖਬਾਰਾਂ 'ਚ। ਤੇ ਉਦੋਂ ਇਹ ਹੁੰਦਾ ਸੀ ਵੀ ਜਦੋਂ ਛਪਣੀਆਂ ਨੇ ਫਿਰ ਪਹਿਲਾਂ ਤਾਂ ਛਪਦੇ ਨਹੀਂ ਸੀ, ਜਦੋਂ ਸੁੱਖੇ ਜਿੰਦੇ ਵਾਲੀ ਚਿੱਠੀ ਆਈ ਫਿਰ ਅਖਬਾਰਾਂ 'ਚ, ਫਿਰ ਟ੍ਰਿਬਿਊਨ ਵਾਲਿਆਂ ਨੇ ਇੱਕ ਦੋ ਵਾਰ ਯਾਰ ਉਹ ਕੁਛ ਦਿਨ ਰੋਕ ਕੇ ਰੱਖਿਆ ਤੇ ਜਦੋਂ ਉਹਨੇ ਕਿਹਾ ਵੀ ਦੇਖ ਲਓ ਤੇ ਨਹੀਂ ਫਿਰ ਇਹਦੇ ਸਿੱਟੇ ਭੁਗਤਣੇ ਪੈਣਗੇ, ਤੇ ਫਿਰ ਅੰਗਰੇਜ਼ੀ ਟ੍ਰਿਬਿਊਨ 'ਚ ਵੀ ਫੁੱਲ ਪੇਜ, ਫਿਰ ਪੰਜਾਬੀ ਟ੍ਰਿਬਿਊਨ 'ਚ ਵੀ ਫੁੱਲ ਪੇਜ, ਫਿਰ ਸਾਰੇ ਇਸ ਤਰ੍ਹਾਂ ਦੇ ਮਤਲਬ ਸਾਰੀਆਂ ਉਹ ਸਾਰੇ ਅਖਬਾਰਾਂ 'ਚ ਫਿਰ ਉਹ ਚੱਲਦੀਆਂ ਸੀ। ਤੇ ਉਹਨਾਂ ਦੀ ਐਕਸਪੈਕਟੇਸ਼ਨ ਇਹ ਬਣ ਗਈ ਵੀ ਹੁਣ ਸਾਡਾ ਉਹਦੇ ਅੱਖਰ ਵੀ ਲਿਖਿਆ ਨਾ ਵਾਰਨਿੰਗ, ਅੱਖਰ ਕੱਟੇ ਵੱਢੇ ਬਿਨਾਂ ਪੂਰੇ ਦਾ ਪੂਰਾ ਹੂ ਬਹੂ ਪ੍ਰੈਸ ਨੋਟ ਛਾਪਿਆ ਜਾਵੇ।
ਇਹ ਵੀ ਲਿਖਿਆ ਹੁੰਦਾ ਨਾਲ।
ਜੀ, ਤੁਸੀਂ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਜੀ, ਆਪਣੀਆਂ ਯਾਦਾਂ ਔਰ ਉਹ ਹੱਡ ਬੀਤੀਆਂ ਸੁਣਾਈਆਂ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ
ਜੀ। ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ sukhdev singh patwari, ਜਿਨ੍ਹਾਂ ਦੀ ਕਹਾਣੀ ਖਾਕੀ ਖਾੜਕੂ ਤੇ ਕਲਮ ਕਿਤਾਬ ਦੇ ਵਿੱਚ ਵੀ ਦਰਜ ਹੈ। ਕੁਝ ਗੱਲਾਂ ਤੁਸੀਂ ਉੱਥੇ ਵੀ ਜਾ ਕੇ ਕਿਤਾਬ ਖੋਲ੍ਹ ਕੇ ਵੀ ਪੜ੍ਹ ਸਕਦੇ ਹੋ ਔਰ ਕੁਝ ਗੱਲਾਂ ਅਸੀਂ ਕੋਸ਼ਿਸ਼ ਕੀਤੀ ਇਸ ਮੁਲਾਕਾਤ ਵਿੱਚ ਸਾਂਝੀਆਂ ਕੀਤੀਆਂ ਜਾਣ। ਸਾਨੂੰ ਉਮੀਦ ਹੈ ਕਿ ਪੁਰਾਣੇ ਦੌਰ ਦੀਆਂ ਗੱਲਾਂ ਜਿਹੜੀਆਂ ਅੱਜ ਅਸੀਂ ਤਾਜ਼ੀਆਂ ਕੀਤੀਆਂ ਤੁਹਾਡੇ ਵੀ ਕੰਮ ਆਉਣਗੀਆਂ, ਸਾਨੂੰ ਸਾਰਿਆਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਫਿਲਹਾਲ ਅੱਜ ਦੀ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mohali.